ਕਹਿੰਦੇ ਕੋਠੀ ਬਣਾ ਰਹੇ ਹੋ 6 ਕਿੱਲਿਆਂ ਦੇ ਵਿੱਚ, ਸਸਤੀ ਜ਼ਮੀਨ ਵੇਚੀ, ਮਹਿੰਗੀ ਲੈ ਲਈ, ਮਤਲਬ ਆਮ ਆਦਮੀ ਪਾਰਟੀ ਦੇ ਵਿਧਾਇਕ ਹੁਣ ਇੰਨੇ ਖਾਸ ਬਣ ਗਏ ਆ।
ਕਿਹਦਾ ਨਹੀਂ ਘਰ ਬਣਿਆ? ਪਾਰਕ ਹੀ ਹੈ, ਮੈਂ ਕੋਈ ਸਾਰਾ ਤਾਂ ਨਹੀਂ ਬਣਾਤਾ। ਕਨਾਲ 'ਚ ਮੇਰਾ ਆਫਿਸ ਹੈ, ਸਵਾ ਕਨਾਲ 'ਚ ਮੇਰਾ ਘਰ ਹੈ, ਬਾਕੀ ਸਾਰਾ ਪਾਰਕ ਹੈ, ਲਾਉਣ ਕਿਹਦੇ ਘਰ ਲਾਉਣ ਨਹੀਂ ਹੁੰਦਾ?
ਤੇ ਫਿਰ ਇਸ ਚੀਜ਼ ਦਾ ਇੰਨਾ ਵੱਡਾ ਮੁੱਦਾ ਕਿਉਂ ਹੈ?
ਪਿੰਡਾਂ 'ਚ ਲੋਕਾਂ ਨੂੰ ਜ਼ਮੀਨ ਸਸਤੀ ਮਿਲਦੀ।
ਆਹ
ਹਾਂ, ਤੇ ਜਿਹਦੇ ਕੋਲ ਮੁੱਦਾ ਹੀ ਹੈ ਨਹੀਂ ਕੋਈ ਗੋਲਡੀ ਤੋਂ ਹੋਰ ਦੱਸ ਦੇ ਮੈਂ ਕਰਪਸ਼ਨ ਕੀ ਕਰੀ। ਮੇਰਾ ਤੁਸੀਂ ਪਿੰਡ ਵਾਲਾ ਘਰ ਵੇਖ ਲਓ, ਉਹ ਵੀ 2 ਕਿੱਲਿਆਂ 'ਚ। ਜਲਾਲਾਬਾਦ ਦੇ ਵਿੱਚ ਪੁਰਾਣੀ ਕੋਠੀ, ਉਹ ਵੀ 4.5 ਕਨਾਲਾਂ 'ਚ। ਹੁਣ ਜੇ ਕਿਸੇ ਦੇ ਅੱਖਾਂ 'ਚ ਕੋਈ ਫਾਲਟ ਹੋਵੇ ਤਾਂ ਮੈਂ ਕੁਝ ਕਰ ਨਹੀਂ ਸਕਦਾ।
ਅੱਛਾ, ਇਹ ਕੋਠੀ ਸ਼ੁਰੂ MLA ਬਣਨ ਤੋਂ ਬਾਅਦ ਕੀਤੀ ਹੈ?
ਹਾਂ, ਬਿਲਕੁਲ ਬਾਅਦ 'ਚ ਕਰੀ।
ਇਹ MLA-ਸ਼ਿਪ ਦਾ ਨਿੱਘ ਹੈ ਜਾਂ ਫਿਰ ਤੁਸੀਂ ਤਾਂ ਬਣਾਇਆ ਵੀ ਹੁਣ ਮੱਥਾ ਮਹਿਲਾਂ ਵਾਲਿਆਂ ਨਾਲ ਲੱਗਿਆ, ਸੁਖਬੀਰ ਬਾਦਲ ਨੂੰ ਹਰਾਉਣ ਤੋਂ ਬਾਅਦ ਵੀ ਇੱਕ ਮਹਿਲ ਆਪਾਂ ਨੂੰ ਵੀ ਸਾਰਨਾ ਜ਼ਰੂਰੀ ਹੈ?
ਨਹੀਂ ਨਹੀਂ, ਮੱਥਾ ਮਾਲਾ ਨਾ ਵੇਖੋ।
ਕਾਂਗਰਸ ਨੇ ਇੰਨਾ ਕੁਝ ਤੁਹਾਨੂੰ ਦਿੱਤਾ, ਫਿਰ ਵੀ ਕਾਂਗਰਸ ਛੱਡ ਦਿੱਤੀ।
ਹਾਂ, ਤੇ ਕਾਂਗਰਸ ਨੂੰ ਅਸੀਂ ਥੋੜ੍ਹੀ ਕਿਹਾ ਸੀ ਬਾਹਰੋਂ ਲੈ ਕੇ ਬੰਦੇ, ਪੈਸੇ ਵਾਲੇ ਬੰਦੇ ਨੂੰ ਟਿਕਟਾਂ ਦੇ ਦਿਓ, ਲੋਕਲ ਕਿਸੇ ਨੂੰ ਦੇ ਦਿੰਦੇ, ਸਾਡਾ ਤਾਂ ਕੋਈ ਰੌਲਾ ਹੀ ਨਹੀਂ ਸੀ।
ਤੁਹਾਡੀ ਪਾਰਟੀ ਤੇ ਵੀ ਗੱਲ ਕਹਿੰਦੀ ਸੀ ਅਸੀਂ ਦੂਜੀ ਪਾਰਟੀ ਦਾ ਕੂੜਾ ਕਰਕਟ ਨਹੀਂ ਲੈਣਾ, ਪਰ ਲਗਾਤਾਰ ਜੁਆਇਨਿੰਗ ਦਾ ਦੌਰ ਜਾਰੀ ਹੈ। ਤੁਸੀਂ ਵੀ ਦੂਸਰੀ ਪਾਰਟੀ 'ਚੋਂ ਆਏ ਤੇ ਹੁਣ ਵੀ ਜੁਆਇਨਿੰਗ ਹੋਈ, ਹਰਮੀਤ ਸੰਧੂ ਹੋਰਾਂ ਦੀ ਜੁਆਇਨਿੰਗ ਹੋਈ, ਉਹ ਅਕਾਲੀ ਦਲ 'ਚੋਂ ਆਏ। ਤੁਸੀਂ ਇੱਕ ਵਾਰੀ ਸਟੇਟਮੈਂਟ ਦਿੱਤੀ ਕਿ ਮੈਂ ਤਾਂ ਆਪਣਾ ਪਿਓ ਨਹੀਂ ਮੰਨਦਾ, ਮਤਲਬ ਅਜਿਹੀ ਕੀ ਗੱਲ ਹੋਈ?
ਨਹੀਂ, ਮੈਂ ਇਹ ਗੱਲ ਨਹੀਂ ਕਿ ਮੈਂ ਤਾਂ ਪਿਓ ਨਹੀਂ ਮੰਨਦਾ। ਉਹਨਾਂ ਦੀ ਸੋਚ ਮੇਰੇ ਨਾਲ ਰੀਅਲ ਦੇ ਉਹ ਡਿਫਰੈਂਸ ਹੋ ਸਕਦੀ, ਪਰ ਮੈਂ ਇਹ ਨਹੀਂ ਕਦੇ ਕਿਹਾ ਸੀ।
ਤੇ ਹੁਣ ਇਕੱਠੇ ਰਹਿੰਦੇ ਹੋਏ ਵੱਖ ਵੱਖ?
ਨਹੀਂ, ਉਹ ਅੱਡ ਰਹਿੰਦੇ ਆ, ਆਹੀ ਤਾਂ ਰੌਲਾ ਹੈ।
ਜਿਹੜੇ ਔਰਤਾਂ ਦੇ ਨਾਲ ਤੁਹਾਡੀ ਪਾਰਟੀ ਦਾ 1000 ਰੁਪਏ ਤੇ ਵਧਾ ਕੇ ਉਹਨੂੰ 1100 ਕੀਤਾ ਗਿਆ, ਦੇਣ ਦਾ ਵਾਅਦਾ ਸੀ, ਉਹ ਭਾਰੀ ਤਾਂ ਨਹੀਂ ਪਊਗਾ? ਨਹੀਂ ਡਿਲੀਵਰ ਹੁੰਦਾ ਤੇ ਤੁਸੀਂ ਵੋਟ ਮੰਗਣ ਨਹੀਂ ਜਾਓਗੇ?
ਨਹੀਂ, ਵੋਟ ਮੰਗਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਫਿਰ ਦੁਬਾਰਾ ਕਿ ਜੇ 1100 ਰੁਪਈਆ ਨਾ ਦਿੱਤਾ ਗਿਆ।
1100 ਰੁਪਇਆ ਕਦੋਂ ਤੋਂ ਦੇਣਾ ਸ਼ੁਰੂ ਕਰੋਗੇ?
ਬੜੀ ਜਲਦੀ ਦੇ ਦੇਂਗੇ,
ਇਹ ਤਾਂ ਪਿਛਲੇ ਤੋਂ ਪਿਛਲੇ ਸੈਸ਼ਨ ਬਕਾਏ ਨਾਲ ਦੋਗੇ,
ਬੜੀ ਜਲਦੀ ਦੇ ਦੇਂਗੇ, ਦਿਆਂਗੇ, ਸ਼ੁਰੂਆਤ ਤਾਂ ਕਰਾਂਗੇ।
ਪਰ ਤੁਸੀਂ ਨਾ ਕਹਿਣ ਦੀ ਗੱਲ ਕਹਿ ਰਹੇ ਹੋ। ਕਿਹਾ ਤਾਂ ਇਹ ਵੀ ਸੀਗਾ ਵੀ ਸਾਡੀ ਸਰਕਾਰ 'ਚ ਕੋਈ ਕਿਸਾਨ ਖੁਦਕੁਸ਼ੀ ਨਹੀਂ ਕਰੂਗਾ, ਕੋਈ ਧਰਨੇ ਨਹੀਂ ਲੱਗਣਗੇ, ਕਿਸੇ ਨੂੰ ਮੁਜ਼ਾਹਰੇ ਨਹੀਂ ਕਰਨੇ ਪੈਣਗੇ। ਅਕਾਲੀ ਦਲ ਦਾ ਇਲਜ਼ਾਮ ਹੈ ਸਿਆਸੀ ਬਦਲਾਖੋਰੀ ਦੇ ਤਹਿਤ ਬਿਕਰਮ ਮਜੀਠੀਆ ਤੇ ਕਾਰਵਾਈ ਹੋਈ।
ਜਿਹੜੇ ਬੰਦੇ ਨੇ ਪੰਜਾਬ ਦੀ ਜਵਾਨੀ ਮਾਰਤੀ ਹੋਵੇ ਯਾਰ, ਤੁਸੀਂ ਕਿਹੜੀ ਬਦਲਾਖੋਰੀ ਦੀ ਗੱਲਾਂ ਕਰਦੇ ਹੋ? ਤੁਸੀਂ ਹਰ ਰੋਜ਼ ਗੱਲਾਂ ਕਰੋ ਵੀ ਪਤਾ ਨਹੀਂ ਅਸੀਂ ਕੀ ਕਰਤਾ। ਤੁਹਾਡੀ 50,000 ਟਰਨ ਦੀ ਕਿਉਂ ਨਹੀਂ, ਟਰਨਓਵਰ ਕਿਉਂ ਨਹੀਂ ਵਧ ਗਈ ਬਈ ਯਾਰ? ਇਹਨਾਂ ਦੀ ਕਿੱਥੋਂ ਟਰਨਓਵਰ ਵਧੀਆ, ਤੁਸੀਂ ਆਪ ਦੱਸ ਦਿਓ। ਜੋ ਅਕਾਲੀ ਦਲ ਦੇ ਰਾਜ ਕਾਨੂੰਨ ਹੀ ਨਹੀਂ ਹੁੰਦਾ ਸੀ ਤਾਂ ਲਾਅ ਐਂਡ ਆਰਡਰ ਕੀ ਹੋਣਾ ਸੀ? ਜੋ ਕਹਿਤਾ ਫਰਮਾਨ ਜਾਰੀ ਸੀ, ਜੋ ਕਰਤਾ ਕਰਤਾ ਬਸ।
ਕਾਂਗਰਸ ਜਿਹੜੀ ਤੁਹਾਡੀ ਐਕਸ ਪਾਰਟੀ ਹੈ, ਉਹ ਕਹਿੰਦੇ ਵੀ ਅਸੀਂ ਤਾਂ ਅੰਦਰ ਵੀ ਕਰ ਦਿੱਤਾ ਸੀ, ਕਿਉਂ ਨਹੀਂ ਤੁਹਾਡੀ ਸਰਕਾਰ ਵੱਲੋਂ ਉਹਨੂੰ ਕੰਟੀਨਿਊ ਕੀਤਾ ਗਿਆ, ਕਿਉਂ ਨਹੀਂ ਚਲਾਨ ਪੇਸ਼ ਕੀਤਾ ਗਿਆ?
ਕਾਂਗਰਸ ਦਾ ਆਪ ਦਾ ਹੀ ਵੇਖ ਲਵੇ ਕੀ ਹਾਲਾਤ ਹੈ, ਬਾਕੀ ਤਾਂ ਗੱਲ ਛੱਡੇ। ਜੋ ਪਿੰਡਾਂ 'ਚ ਉਹਨਾਂ ਦੇ ਹਾਲਾਤ ਹੈ, ਜੋ ਉਹਨਾਂ ਦੀ ਕਾਰਜਕਾਰੀ ਕਿਸੇ ਨੂੰ ਭੁੱਲੀ ਨਹੀਂ ਗਈ, ਜੋ ਉਹਨਾਂ ਦੀ ਆਪ ਜੀ ਲੁਧਿਆਣੇ ਤੁਸੀਂ ਵੇਖਿਆ ਕੀ ਹਾਲਾਤ ਰਹੇ। ਉਹ ਕਹਿੰਦਾ ਮੈਂ ਪ੍ਰਧਾਨ ਨਹੀਂ ਮੰਨਦਾ, ਉਹ ਕਹਿੰਦਾ ਮੈਂ ਉਹਨੂੰ ਨਹੀਂ ਮੰਨਦਾ, ਬਾਕੀ ਤਾਂ ਗੱਲ ਹੀ ਛੱਡ ਦਿਓ, ਕੀ ਕਰ ਸਕਦੇ।
ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Rozana Spokesman. ਮੇਰੇ ਨਾਲ ਅੱਜ ਵਿਧਾਇਕ ਜਲਾਲਾਬਾਦ ਤੋਂ ਗੋਲਡੀ ਕੰਬੋਜ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਹਾਡਾ ਸਵਾਗਤ ਹੈ।
Thank you ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਕਹਿੰਦੇ ਕੋਠੀ ਬਣਾ ਰਹੇ ਹੋ 6 ਕਿੱਲਿਆਂ ਦੇ ਵਿੱਚ, 10 ਕਿੱਲੇ ਦਾ ਰਕਬਾ ਹੈ, ਸਸਤੀ ਜ਼ਮੀਨ ਵੇਚੀ, ਮਹਿੰਗੀ ਲੈ ਲਈ, ਮਤਲਬ ਆਮ ਆਦਮੀ ਪਾਰਟੀ ਦੇ ਵਿਧਾਇਕ ਹੁਣ ਇੰਨੇ ਖਾਸ ਬਣ ਗਏ ਆ।
ਨਹੀਂ, ਪਹਿਲੀ ਗੱਲ ਤਾਂ ਮੈਂ ਜ਼ਿਆਦਾ ਵੇਚੀ ਘੱਟ ਲਈ, ਔਰ ਘਰ ਬਣਾਉਣਾ ਹਰੇਕ ਦਾ ਰਾਈਟ ਹੈ, ਕੋਈ ਵੱਡੀ ਗੱਲ ਨਹੀਂ। ਜੇ ਕੋਈ ਗਲਤ ਕੰਮ ਕਰਿਆ ਤਾਂ ਉਹ ਦੱਸ ਦੇਣ। ਮੈਂ ਤਾਂ ਉਦੋਂ ਵੀ ਤੁਹਾਨੂੰ ਤੁਹਾਡੇ ਚੈਨਲ 'ਤੇ ਕਿਹਾ ਸੀ ਵੀ 6 ਕਿੱਲੇ ਪੂਰੀ ਕਰ ਦਿਓ, ਬਾਕੀ ਤੇ ਗੱਲ ਹੀ ਛੱਡ ਦਿਓ। ਫਿਰ ਉਦੋਂ ਬਾਅਦ ਕੋਈ ਜਵਾਬ ਨਹੀਂ ਆਇਆ।
ਤੁਹਾਡੇ ਆਪਣੇ ਪੁਰਾਣੇ ਸਾਥੀ ਇਲਜ਼ਾਮ ਲਾਉਂਦੇ ਆ, ਸਾਡਾ ਤਾਂ ਹੈ ਨਹੀਂ। ਉਹ ਤਾਂ ਕਹਿ ਰਹੇ ਆ ਕਿ ਵੀ ਬਾਕੀ ਫਾਰਮ ਹਾਊਸ ਬਣਾ ਲਿਆ, ਵਿੱਚ ਬਾਗ ਲਾ ਲਿਆ, ਤੇ ਇੰਨੀ ਅਲੀਸ਼ਾਨ ਜਿਹੜੀ ਆ ਉਹ ਕੋਠੀ ਕਿਵੇਂ ਇੱਕ ਸਧਾਰਨ ਪਰਿਵਾਰ ਚੋਂ ਬਣ ਸਕਦੀ ਹੈ ਜਿਹੜਾ ਦੋ ਕਮਰਿਆਂ ਦੇ ਘਰ ਦੇ ਵਿੱਚ ਰਹਿੰਦਾ ਹੋਵੇ?
ਮੇਰਾ ਤੁਸੀਂ ਪਿੰਡ ਵਾਲਾ ਘਰ ਵੇਖ ਲਓ, ਉਹ ਵੀ 2 ਕਿੱਲਿਆਂ 'ਚ। ਜਲਾਲਾਬਾਦ ਦੇ ਵਿੱਚ ਪੁਰਾਣੀ ਕੋਠੀ, ਉਹ ਵੀ 4.5 ਕਨਾਲਾਂ 'ਚ। ਹੁਣ ਜੇ ਕਿਸੇ ਦੇ ਅੱਖਾਂ 'ਚ ਕੋਈ ਫਾਲਟ ਹੋਵੇ ਤਾਂ ਮੈਂ ਕੁਝ ਕਰ ਨਹੀਂ ਸਕਦਾ, ਬਾਕੀ ਉੱਥੋਂ ਦੇ ਲੋਕਾਂ ਨੂੰ ਤਾਂ ਸਾਰਾ ਪਤਾ ਹੀ ਹੈ।
ਅੱਛਾ, ਇਹ ਕੋਠੀ ਸ਼ੁਰੂ MLA ਬਣਨ ਤੋਂ ਬਾਅਦ ਕੀਤੀ ਹੈ?
ਹਾਂ, ਬਿਲਕੁਲ ਬਾਅਦ 'ਚ ਕਰੀ।
ਇਹ ਐਮਐਲਏਸ਼ਿਪ ਦਾ ਨਿੱਘ ਹੈ?
ਨਹੀਂ, ਨਿੱਘ ਦੀ ਗੱਲ ਨਹੀਂ ਯਾਰ। ਵੇਖੋ, ਹਰ ਘਰ 'ਚ ਡਿਵਾਈਡੇਸ਼ਨ ਹੁੰਦੀ ਹੈ। ਠੀਕ ਹੈ, ਮੇਰੇ ਘਰ 'ਚ ਡਿਵਾਈਡੇਸ਼ਨ ਹੋਈ, ਮੈਂ ਆਪਦਾ ਘਰ ਬਾਹਰ ਪਾ ਲਿਆ। ਲੋਕ ਸ਼ਹਿਰਾਂ 'ਚ ਆਉਂਦੇ, ਲੋਕ ਸ਼ਹਿਰਾਂ 'ਚ ਆਉਂਦੇ ਆ, ਮੈਂ ਪਿੰਡ ਚਲਾ ਗਿਆ।
ਦੋ ਭਰਾਵਾਂ ਦੀ ਵੰਡ ਹੋਈ,
ਮੈਂ ਤਾਂ ਨਹੀਂ, ਮੈਂ ਸਿੰਗਲ ਹਾਂ, ਮੇਰੀ ਫੈਮਿਲੀ ਨਾਲ ਮੇਰੀ ਵੰਡ ਹੋ ਗਈ, ਮੈਂ ਬਾਹਰ ਚਲਾ ਗਿਆ।
ਦੋ ਭਰਾਵਾਂ ਦੀ ਵੰਡ ਹੋਈ।
ਇਹਦੇ 'ਚ ਕੀ ਗਲਤ ਹੈ ਦੱਸੋ? ਦਿੱਕਤ ਇਹ ਹੈ ਜੇ ਕੋਈ ਕਰਪਸ਼ਨ ਕਰੀ ਹੈ ਤਾਂ ਫਿਰ ਤਾਂ ਮੈਂ ਜ਼ਿੰਮੇਵਾਰ ਹਾਂ, ਪਰ ਆਪਦਾ ਮੈਂ ਕਿਹੜਾ ਜ਼ਮੀਨ ਜਾਇਦਾਦ ਵਾਲਾ ਸੀ, ਆਪਦਾ ਸਾਰੀ ਜ਼ਿੰਦਗੀ ਇੱਥੇ ਹੀ ਰਹੀ ਹੈ, ਸਭ ਕੁਝ ਵੇਖਿਆ।
ਪਰ ਵੱਖੋ ਵੱਖ ਪਲੇਟਫਾਰਮ ਤੋਂ ਜਦੋਂ ਤੁਹਾਡੇ ਖਿਲਾਫ ਆਵਾਜ਼ ਉੱਠਦੀ ਹੈ, ਤੁਹਾਨੂੰ ਨਹੀਂ ਲੱਗਦਾ ਵੀ ਤੁਹਾਨੂੰ ਜਵਾਬ ਦੇਣਾ ਚਾਹੀਦਾ ਜਾਂ ਤੁਹਾਨੂੰ ਡੈਫਾਮੇਸ਼ਨ ਫਾਈਲ ਕਰਨਾ ਚਾਹੀਦਾ ਵੀ ਕਹਿੰਦੇ ਵੀ 2 ਨੰਬਰ ਦੇ ਪੈਸਿਆਂ ਨਾਲ ਕਹਿੰਦੇ ਘਰ ਬਣਾ ਲਿਆ, 6 ਕਿੱਲਿਆਂ ਦਾ ਉਹ ਵੀ ਮਹਿਲ ਕਹਿੰਦੇ ਖੜਾ ਕੀਤਾ?
ਯਾਰ ਵੇਖੋ, ਮੈਨੂੰ ਪਤਾ ਨਾ 2 ਨੰਬਰ ਦੇ ਕਿ 1 ਨੰਬਰ ਦੇ।
ਹੂੰ
ਮੇਰਾ ਲੋਨ ਹੈ 1 ਕਰੋੜ 10 ਲੱਖ ਦਾ। ਜੇ ਲੋਨ ਲਿਆ ਤਾਂ ਲਾਉਣਾ ਤਾਂ ਪੈਣਾ ਕਿ ਬਿਨਾਂ ਲੋਨ ਲੈ ਕੇ ਕਿਤੇ ਹੋਰ ਲਾ ਦਿਆਂਗੇ?
ਹੂੰ
ਹਾਊਸ ਲੋਨ ਲਿਆ ਤਾਂ ਹਾਊਸ ਲੋਨ ਤੇ ਲੱਗੂਗਾ। ਹਾਂ, ਮੈਂ ਆਪਦੀ ਜ਼ਮੀਨ ਵੇਚੀ, ਉਹਦੇ ਤੋਂ ਮੈਨੂੰ ਪੈਸੇ ਬਚੇ, ਤਾਂ ਮੈਂ ਤਾਂ ਘਰ ਤੇ ਤਾਂ ਲਾਊਂਗਾ ਕਿ ਨਹੀਂ ਲਾਊਂਗਾ?
ਹੂੰ
ਸੋ ਕਿਸੇ ਨੂੰ ਨਹੀਂ ਪਤਾ, ਹਰ ਇੱਕ ਨੂੰ ਐਂ ਲੱਗਦਾ ਵੀ ਪਤਾ ਨਹੀਂ ਕਿੱਥੋਂ ਆਈ ਜਾਂਦੇ ਆ।
ਜਾਂ ਫਿਰ ਤੁਸੀਂ ਤਾਂ ਬਣਾਇਆ ਵੀ ਹੁਣ ਮੱਥਾ ਮਹਿਲਾਂ ਵਾਲਿਆਂ ਨਾਲ ਲੱਗਿਆ, ਸੁਖਬੀਰ ਬਾਦਲ ਨੂੰ ਹਰਾਉਣ ਤੋਂ ਬਾਅਦ ਵੀ ਇੱਕ ਮਹਿਲ ਆਪਾਂ ਨੂੰ ਵੀ ਸਾਰਨਾ ਜ਼ਰੂਰੀ ਹੈ।
ਨਹੀਂ, ਮੱਥਾ ਵਾਲਾ ਨਾ ਵੇਖੋ, ਨਹੀਂ, ਇਹ ਨਹੀਂ ਗੱਲ ਹੈਗੀ। ਵੇਖੋ, ਹਰ ਇੱਕ ਬੰਦੇ ਨੇ ਆਪਦਾ ਸਿਸਟਮ ਦੇਖਣਾ, ਹਰ ਇੱਕ ਬੰਦੇ ਨੇ ਆਪਦਾ ਘਰ ਦੇਖਣਾ। ਲੋਕਾਂ ਨੇ ਚੰਡੀਗੜ੍ਹ ਘਰ ਬਣਾ ਲਏ, ਮੈਂ ਤਾਂ ਫਿਰ ਪਿੰਡ 'ਚ ਬਣਾਇਆ।
ਹੂੰ
ਮੈਂ ਤਾਂ ਆਪਦੀ ਉੱਥੇ ਮਿੱਟੀ 'ਚ ਹੀ ਰਹਿਣਾ, ਉੱਥੇ ਜੰਮਿਆ ਪਹਿਲਾਂ, ਉੱਥੇ ਵੱਡਾ ਹੈ, ਉੱਥੇ ਸਟੱਡੀ ਕਰੀ ਹੈ, ਉੱਥੇ ਲੋਕਾਂ ਨੇ ਇੰਨਾ ਪਿਆਰ ਬਖਸ਼ਿਆ। ਸੋ ਮੈਂ ਤਾਂ ਫਿਰ ਬਾਰਡਰ ਦੇ ਉੱਪਰ ਗਿਆ, ਲੋਕ ਉੱਥੋਂ ਸ਼ਹਿਰਾਂ 'ਚ ਵਾਪਸ ਆਉਂਦੇ ਆ, ਮੈਂ ਸ਼ਹਿਰ ਛੱਡ ਕੇ ਤਾਂ ਵਾਪਸ ਗਿਆ। ਸੋ ਠੀਕ ਹੈ, ਕਿਸੇ ਕੋਲ ਨਹੀਂ ਮੁੱਦਾ। ਮੁੱਦਾ ਤਾਂ ਇਹ ਹੈ ਵੀ ਜੇ ਗੋਲਡੀ ਨੇ ਕੋਈ ਉੱਥੇ ਗਲਤ ਕੰਮ ਕਰਿਆ ਤਾਂ ਬਿਲਕੁਲ ਉਹਦੇ ਤੇ ਮੈਨੂੰ ਘੇਰੋ, ਮੈਨੂੰ ਕੋਈ ਇਤਰਾਜ਼ ਨਹੀਂ। ਮੁੱਦਾ ਇਹ ਹੈ ਵੀ ਜੇ ਕੋਈ ਬਹੁਤ ਵੱਡੀ ਕਰਪਸ਼ਨ ਕੀਤੀ ਹੈ ਤਾਂ ਮੈਨੂੰ ਬਿਲਕੁਲ ਘੇਰੋ, ਮੈਨੂੰ ਕੋਈ ਇਤਰਾਜ਼ ਨਹੀਂ। ਮੁੱਦਾ ਇਹ ਹੈ ਜਿਹੜੇ ਹਲਕੇ 'ਚ ਅਕਾਲੀ ਦਲ ਵੇਲੇ ਰੇਤੇ ਦੀਆਂ ਬੇਅੰਤ ਲੁੱਟਾਂ ਹੁੰਦੀਆਂ ਸੀ, ਦੱਸ ਦਿਓ ਜੇ ਕੋਈ ਇੱਕ ਟਰਾਲੀ ਕੱਢੀ ਹੈ ਤਾਂ। ਮੁੱਦਾ ਇਹ ਹੈ, ਜਿੱਥੇ ਜਲਾਲਾਬਾਦ ਦੇ ਵਿੱਚ ਅਕਾਲੀ ਦਲ ਤੇ ਕਾਂਗਰਸ ਰਾਜ 25-25 ਰੁਪਏ ਟਰੱਕ ਯੂਨੀਅਨ ਦੀ ਪਰਚੀ ਹੁੰਦੀ ਸੀ, ਮੇਰੇ MLA ਬਣਨ ਤੋਂ ਬਾਅਦ ਉਹ ਬੰਦ ਕਰਤੀ, ਫਿਰ ਮੈਂ ਜ਼ਿੰਮੇਵਾਰ ਹਾਂ।
ਤੁਸੀਂ ITR file ਕਰਦੇ ਹੋ?
ਬਿਲਕੁਲ ਕਰਦੇ।
2022 ਚ ਜਦੋਂ ITR file ਕੀਤੀ ਸੀ, ਉਦੋਂ ਕਿੰਨੀ ਫਾਈਲ ਕੀਤੀ ਸੀ?
ਮੈਂ ਜਿੰਨੀ ਫਾਈਲ ਕਰੀ, ਮੇਰੇ ਉਹੀ ਕੋਈ ਫਰਕ ਨਹੀਂ ਪਿਆ।
ਵਾਧਾ ਹੋਇਆ?
ਨਹੀਂ, ਵਾਧਾ ਵੀ ਕੀ ਹੋਇਆ? 2-3 ਕਿੱਲੇ ਅਸੀਂ ਉਲਟ ਪੁਲਟ ਆਪਦੀ ਫੈਮਿਲੀ ਨੇ ਜਿਵੇਂ ਸਾਡੀ ਵੰਡ ਹੋਈ, ਅਸੀਂ ਉਹ ਕਰੀ ਹੈ। ਇੱਕ ਕਿੱਲਾ ਮੇਰੇ ਕੋਲ ਵਾਧਾ ਹੀ ਹੋਊਗੀ ਬਸ। ਉਹਨੇ ਮੈਂ ਆਪਣਾ ਉਦੋਂ ਪਿੰਡੋਂ ਆਪਦੀ ਸੇਲ ਆਊਟ ਕਰਕੇ ਇੱਥੇ ਆਪਦੀ ਲੈ ਲਈ।
ਜਲਾਲਾਬਾਦ ਹਲਕੇ ਦੇ ਵਿੱਚ ਬਹੁਤ ਵੱਡੀ ਚੁਣੌਤੀ ਸੀਗੀ, ਜਦੋਂ ਸਾਰੇ ਹੀ ਤੁਹਾਡੇ ਜਿਹੜੇ ਸਾਥੀ ਵਿਧਾਇਕ ਨੇ, ਮੈਂਬਰ ਨੇ ਵਿਧਾਨ ਸਭਾ ਦੇ, ਉਹਨਾਂ ਦੇ ਅੱਗੇ ਬਹੁਤ ਵੱਡੀਆਂ ਚੁਣੌਤੀਆਂ ਸੀ, ਪਰ ਇੱਕ ਪਾਰਟੀ ਦੀ ਲਹਿਰ ਸੀ, ਉਸ ਲਹਿਰ ਦੇ ਵਿੱਚੋਂ ਤੁਸੀਂ ਜਿੱਤੇ ਜਾਂ ਤੁਹਾਡੀ ਕੋਈ ਸਿਆਸੀ ਬੈਕਗ੍ਰਾਉਂਡ ਸੀ ਇਸ ਕਰਕੇ ਸੁਖਬੀਰ ਬਾਦਲ ਨੂੰ ਹਰਾ ਸਕੇ?
ਵੇਖੋ, ਮੈਂ ਸਭ ਤੋਂ ਪਹਿਲਾਂ ਤਾਂ ਅਰਵਿੰਦ ਕੇਜਰੀਵਾਲ ਜੀ ਦਾ ਔਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਤੇ ਇਤਬਾਰ ਕਰਿਆ ਔਰ ਮੇਰੇ ਅੱਗੇ ਮੁੰਡੇ ਨੂੰ ਟਿਕਟ ਦਿੱਤੀ। ਔਰ ਮੈਂ ਬਹੁਤ ਕੰਮ ਕਰਿਆ ਆਪਦੇ ਹਲਕੇ 'ਚ, ਚਾਹੇ ਮੈਂ ਕਾਂਗਰਸ ਪਾਰਟੀ 'ਚ ਜਦੋਂ ਰਿਹਾ, 2011 'ਚ ਮੈਂ ਯੂਥ ਦਾ ਪ੍ਰਧਾਨ ਮੇਰੀ ਸਿਸਟਰ ਰਹੀ, 2015 'ਚ ਮੈਂ ਜਨਰਲ ਸੈਕਟਰੀ ਪੰਜਾਬ ਯੂਥ ਕਾਂਗਰਸ ਦਾ ਬਣਿਆ ਔਰ 2017 'ਚ ਟਿਕਟ ਕੱਟ ਕੇ ਬਿੱਟੂ ਜੀ ਨੂੰ ਦੇ ਦਿੱਤੀ, 18 'ਚ ਮੈਂ ਆਲ ਇੰਡੀਆ ਦਾ ਸੈਕਟਰੀ ਬਣਿਆ ਔਰ ਫਿਰ ਮੈਂ ਹਰਿਆਣਾ ਇੰਚਾਰਜ ਰਿਹਾ, ਜੰਮੂ ਕਸ਼ਮੀਰ ਇੰਚਾਰਜ ਰਿਹਾ। ਸੋ ਮੈਂ ਤਾਂ ਸਾਰੀ ਜ਼ਿੰਦਗੀ ਹਾਰਡ ਵਰਕ ਕਰਿਆ ਔਰ ਮਿਹਨਤ ਕਰਕੇ ਇੱਥੇ ਤਾਈਂ ਪਹੁੰਚਿਆ। ਇਹ ਜ਼ਿੰਦਗੀ ਇੱਦਾਂ ਹੀ ਚੱਲਦੀ, ਇੱਦਾਂ ਹੀ ਚੱਲਦੀ ਰਹਿਣੀ।
ਕਾਂਗਰਸ ਨੇ ਇੰਨਾ ਕੁਝ ਤੁਹਾਨੂੰ ਦਿੱਤਾ, ਫਿਰ ਵੀ ਕਾਂਗਰਸ ਛੱਡ ਦਿੱਤੀ।
ਹਾਂ, ਤੇ ਕਾਂਗਰਸ ਨੂੰ ਅਸੀਂ ਥੋੜ੍ਹੀ ਕਿਹਾ ਸੀ ਬਾਹਰੋਂ ਲੈ ਕੇ ਬੰਦੇ, ਪੈਸੇ ਵਾਲੇ ਬੰਦੇ ਨੂੰ ਟਿਕਟਾਂ ਦੇ ਦਿਓ, ਲੋਕਲ ਕਿਸੇ ਨੂੰ ਦੇ ਦਿੰਦੇ, ਸਾਡਾ ਤਾਂ ਕੋਈ ਰੌਲਾ ਹੀ ਨਹੀਂ ਸੀ। ਜੇ ਹਰ ਵਾਰੀ ਗੁਲਾਮੀ ਬਾਹਰਲਿਆਂ ਦੀ ਕਰਨੀ ਸੀ ਤੇ ਫਿਰ ਉੱਥੇ ਰਹਿ ਕੇ ਵੀ ਕੀ ਕਰਨਾ?
ਪਰ ਬਹੁਤ ਵਾਰੀ ਇਦਾਂ ਹੁੰਦਾ ਕਿ ਪਾਰਟੀ ਇਹ ਦੇਖਦੀ ਹੈ ਕਿ ਜੇਤੂ ਕੌਣ ਹੈ।
ਜੇਤੂ ਦੀ ਗੱਲ ਤਾਂ ਤਾਂ ਹੁੰਦੀ ਜੇ ਬੰਦਾ ਉੱਥੋਂ ਦਾ ਹੁੰਦਾ ਤਾਂ ਕੋਈ ਜਾਣਦਾ ਸੀ। ਤੁਸੀਂ ਜਾਣਦੇ ਸੀ ਪਹਿਲਾਂ ਦੱਸੋ? ਮੈਨੂੰ ਤਾਂ ਛੱਡੋ, ਮੀਡੀਆ ਵਾਲੇ ਦੱਸ ਦਿਓ ਕੀ ਜਾਣਦੇ ਸੀ। ਕਹਿਣਾ ਬਹੁਤ ਸੌਖਾ ਹੈ, ਪਰ ਜਦੋਂ ਤੁਸੀਂ ਪੈਸੇ ਨਾਲ ਤੋਲ ਦਿੰਦੇ ਹੋ ਨਾ ਤੁਸੀਂ, ਫਿਰ ਕੋਈ ਜ਼ਮੀਰ ਵਾਲਾ ਬੰਦਾ ਉੱਠ ਕੇ ਨਿਕਲਦਾ ਹੀ ਹੈ ਬਾਹਰ ਉੱਥੋਂ।
ਤੁਸੀਂ ਟਿਕਟ ਚਾਹੁੰਦੇ ਸੀਗੇ, ਤੁਹਾਨੂੰ ਦਿੱਤੀ ਜਾਂਦੀ, ਤੁਸੀਂ ਉੱਥੋਂ ਦੇ ਲੋਕਲ ਸੀਗੇ, ਤੁਸੀਂ ਕੰਮ ਕੀਤਾ।
ਯਾਰ ਟਿਕਟ ਮੈਨੂੰ ਨਾ ਦਿੰਦੇ, ਲੋਕਲ ਤਾਂ ਕਿਸੇ ਨੂੰ ਦੇ ਦਿੰਦੇ। ਮੇਰੇ 'ਚ ਤਾਂ ਹਿੰਮਤ ਸੀ, ਮੈਂ ਆਜ਼ਾਦ ਲੜਿਆ, ਉਹ ਵੀ ਤਾਂ ਲੋਕਾਂ ਨੇ ਲੜਿਆ। ਸੋ ਇੰਨੀਆਂ ਵੋਟਾਂ ਪਈਆਂ, ਫਿਰ ਵੀ ਲੋਕਾਂ ਨੇ ਪਾਈਆਂ। ਉਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਆ ਗਿਆ, ਆਮ ਆਦਮੀ ਪਾਰਟੀ ਨੇ ਪਲਕਾਂ 'ਤੇ ਵਿਛਾ ਲਿਆ। ਮਿਹਨਤ ਕਰਨਾ ਮੇਰਾ ਕੰਮ ਸੀ, ਬਾਕੀ ਲੋਕਾਂ ਦੀ ਮਰਜ਼ੀ ਸੀ। ਲੋਕਾਂ ਨੇ ਬਹੁਤ ਕੁਝ ਦਿੱਤਾ, ਨਾ ਮੈਂ ਉਹਨਾਂ ਦਾ ਅਹਿਸਾਨ ਮੋੜ ਸਕਦਾ ਔਰ ਨਾ ਹੀ ਜਲਾਲਾਬਾਦ ਦੇ ਲੋਕਾਂ ਦੀ ਦੇਣੀਆਂ ਦੇ ਸਕਦਾ। 5 ਸਾਲ ਮੈਨੂੰ ਦਿੱਤੇ ਆ, 5 ਸਾਲ 'ਚ ਜੋ ਮੇਰੇ ਤੋਂ ਹੋਇਆ ਮੈਂ ਤੇ ਜਲਾਲਾਬਾਦ ਦੇ ਲੋਕਾਂ ਲਈ ਉਹ ਕੰਮ ਕਰੂੰਗਾ ਜਿਹੜੇ ਲੋਕ ਸਾਰੀ ਜ਼ਿੰਦਗੀ ਯਾਦ ਰੱਖਣ।
ਤੁਹਾਡੀ ਪਾਰਟੀ ਤੇ ਵੀ ਗੱਲ ਕਹਿੰਦੀ ਸੀ ਅਸੀਂ ਦੂਜੀ ਪਾਰਟੀ ਦਾ ਕੂੜਾ ਕਰਕਟ ਨਹੀਂ ਲੈਣਾ, ਪਰ ਲਗਾਤਾਰ ਜੁਆਇਨਿੰਗ ਦਾ ਦੌਰ ਜਾਰੀ ਹੈ। ਤੁਸੀਂ ਵੀ ਦੂਸਰੀ ਪਾਰਟੀ 'ਚੋਂ ਆਏ ਤੇ ਹੁਣ ਵੀ ਜੁਆਇਨਿੰਗ ਹੋਈ ਹਰਮੀਤ ਸੰਧੂ ਹੋਰਾਂ ਦੀ ਜੁਆਇਨਿੰਗ ਹੋਈ, ਉਹ ਅਕਾਲੀ ਦਲ ਚੋਂ ਆਏ। ਬਿਕਰਮ ਮਜੀਠੀਆ ਹੋਰਾਂ ਦੇ ਖਾਸ ਸੀ, ਬਿਕਰਮ ਮਜੀਠੀਆ ਦੇ ਉੱਤੇ ਕੇਸ ਵੀ ਚੱਲ ਰਿਹਾ ਆਮਦਨ ਤੋਂ ਵੱਧ ਜਾਇਦਾਦ ਮਾਮਲਿਆਂ ਦਾ। ਮਤਲਬ ਇਹ ਵੀ ਆਪਾਂ ਆਪਣੀ ਪੋਲੀਟੀਕਲ ਲਾਈਨ ਨੂੰ ਛੱਡ ਰਹੇ ਹਾਂ ਜਾਂ ਇਹ ਹੈ ਕਿ ਉਹ ਚਿਹਰੇ 'ਚ ਖਾਸੀਅਤ ਇੰਨੀ ਹੈ ਕਿ ਉਹ ਉੱਥੇ ਇਗਨੋਰ ਹੋਏ ਤੇ ਉਹਨਾਂ ਨੂੰ ਨਾਲ ਲੈਣਾ ਜ਼ਰੂਰੀ ਹੋ ਗਿਆ?
ਨਹੀਂ, ਕੂੜਾ ਕਰਕਟ ਕਹਿਣਾ ਇਹ ਵਰਡ ਠੀਕ ਨਹੀਂ ਭਾਈ ਸਾਹਿਬ।
ਤੁਹਾਡੀ
ਨਹੀਂ ਨਹੀਂ, ਬਿਲਕੁਲ ਮੇਰੀ ਬੇਨਤੀ ਸੁਣੋ, ਜਿਹੜਾ ਬੰਦਾ ਮਿਹਨਤੀ ਹੋਊਗਾ, ਚਾਹੇ ਕਿਸੇ ਵੀ ਪਾਰਟੀ 'ਚ ਹੋਵੇ, ਤਾਂ ਹਰ ਪਾਰਟੀ ਅਪਰੋਚ ਕਰੇਗੀ, ਇਹਦੇ 'ਚ ਕੋਈ ਹਿਲਾ ਨਹੀਂ। ਜੇ ਕਿਸੇ ਤੇ ਦਾਗ ਹੋਊਗਾ ਕੋਈ, ਉਹ ਕਹਿੰਦੇ ਨਾ ਵੀ ਆਪਾਂ ਚਿੱਕੜ 'ਚ ਡਾਂਗਾ ਮਾਰਨ ਦਾ ਕੋਈ ਫਾਇਦਾ ਨਹੀਂ, ਆਪਦੇ ਤੇ ਚਿੱਕੜ ਆਊਗਾ। ਕੋਈ ਬੰਦਾ ਐਡਾ ਵੱਡਾ ਰਿਸਕ ਨਹੀਂ ਲੈਂਦਾ। ਔਰ ਸਭ ਤੋਂ ਵੱਡੀ ਗੱਲ, ਆਮ ਆਦਮੀ ਪਾਰਟੀ ਲੋਕਾਂ ਨੇ ਬਹੁਤ ਵਿਸ਼ਵਾਸ ਕੀਤਾ ਹੈ। 92 MLA ਉਦੋਂ ਬਾਅਦ ਬਣਾਏ, I think ਹੁਣ 94 95 ਹੋ ਗਏ। ਸੋ ਜੇ ਲੋਕਾਂ ਦਾ ਪਿਆਰ ਸੀ ਤਾਂ ਤਾਂ ਹੀ ਉੱਥੇ ਤੱਕ ਪਹੁੰਚੇ।
ਨਹੀਂ, ਇਹ ਸ਼ਬਦ ਮੇਰੇ ਨਹੀਂ ਹੈ, ਇਹ ਸ਼ਬਦ ਤੁਹਾਡੀ ਪਾਰਟੀ ਦੇ ਵੱਡੇ ਸੀਨੀਅਰ ਲੀਡਰਸ ਦੇ ਵਰਡ ਹੈ ਜਿਨ੍ਹਾਂ ਨੇ ਕਿਹਾ ਸੀ ਅਸੀਂ ਨਹੀਂ ਲਵਾਂਗੇ। ਮੈਂ ਤਾਂ ਤਾਂ ਪੁੱਛਿਆ।
ਨਹੀਂ ਨਹੀਂ, ਕੂੜਾ ਵੇਖੋ, ਜਿਹੜਾ ਬੰਦਾ ਕਈ ਵਾਰੀ ਇਗਨੋਰ ਹੋ ਜਾਂਦਾ ਹੈ, ਜੇ ਅਗਲਾ ਪੋਟੈਂਸ਼ੀਅਲ ਹੈ, ਮਿਹਨਤੀ ਹੈ, ਤਾਂ ਕੌਣ ਉਹਨੂੰ ਅਪਰੋਚ ਨਹੀਂ ਕਰੂਗਾ? ਜੇ ਅਗਲੇ 'ਚ ਕੁਆਲਿਟੀ ਹੋਊਗੀ ਕੰਮ ਕਰਨ ਦੀ ਤਾਂ ਹਰ ਪਾਰਟੀ ਉਹਨੂੰ ਅਪਰੋਚ ਕਰੂਗੀ।
ਹੁਣ ਤੁਸੀਂ ਗੱਲ ਕੀਤੀ ਨਾ ਕਿ ਜਦੋਂ ਪਾਰਟੀ ਦੇ ਵਿੱਚ ਬੰਦਾ ਇਗਨੋਰ ਹੁੰਦਾ ਤੇ ਫਿਰ ਉਹ ਨਵਾਂ ਰਸਤਾ ਲੱਭਦਾ ਹੈ, ਜਿਵੇਂ ਤੁਹਾਨੂੰ ਵੀ ਉੱਥੇ ਕਾਂਗਰਸ ਦੇ ਵਿੱਚ ਇਗਨੋਰ ਹੋਏ, ਤਾਂ ਆਮ ਆਦਮੀ ਪਾਰਟੀ ਆਮ ਬੰਦਿਆਂ ਦੀ, ਆਮ ਘਰਾਂ ਦੇ ਬੱਚਿਆਂ ਦੀ ਪਾਰਟੀ ਸੀ, ਤਾਂ ਜਦੋਂ ਉੱਥੇ ਵੀ ਲੋਕਾਂ ਨੇ ਕੰਮ ਕੀਤਾ ਹੋਏਗਾ ਤੇ ਤੁਸੀਂ ਆਏ, ਲੈਂਡ ਕੀਤਾ ਓਵਰਨਾਈਟ ਤੇ ਤੁਹਾਨੂੰ ਟਿਕਟ ਮਿਲ ਗਈ, ਤੇ ਉਹਨਾਂ ਨੂੰ ਵੀ ਇਹ ਲੱਗਿਆ ਹੋਊਗਾ, ਉਹਨਾਂ ਨੇ ਵੀ ਫੀਲ ਕੀਤਾ ਹੋਏਗਾ।
ਨਹੀਂ, ਓਵਰਨਾਈਟ ਵੇਖੋ, ਮੈਂ 19 ਫਰਵਰੀ 2020 ਨੂੰ ਆਇਆ ਸੀ। ਉਸ ਤੋਂ ਪਹਿਲਾਂ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਿਆ। ਜੇ ਕੁਝ ਸੀਗਾ ਮੈਂ ਤਾਂ ਹੀ ਆਇਆ। ਉਸ ਤੋਂ ਬਾਅਦ ਲੋਕਾਂ ਨਾਲ ਇੱਕ day by day hard work ਸੀ, ਆਪਦਾ ਕੰਮ ਕਰਦੇ ਸੀ ਔਰ ਸਾਰੇ ਪਿੰਡਾਂ 'ਚ ਸਿਸਟਮ ਵੀ ਠੀਕ ਸੀ, ਪਰ ਬਾਕੀ ਲੋਕਾਂ ਦਾ ਫਤਵਾ ਸੀ। ਉੱਥੇ ਲੜਨਾ ਸੀ, ਹਿੰਮਤ ਚਾਹੀਦੀ ਸੀ। ਵੱਡੇ ਵੱਡੇ ਲੀਡਰ ਜਿਹੜੇ ਪੈਸਿਆਂ ਵਾਲੇ ਛੱਡ ਕੇ ਭੱਜ ਗਏ ਸੀ ਵੀ ਨਹੀਂ, ਅਸੀਂ ਸੁਖਬੀਰ ਬਾਦਲ ਦੇ ਬਰਾਬਰ ਨਹੀਂ ਲੜਨਾ। ਪਰ ਅਸੀਂ ਆਮ ਆਦਮੀ ਪਾਰਟੀ ਦਾ ਆਸ਼ੀਰਵਾਦ ਸੀ। ਜਿਸ ਦਿਨ ਟਿਕਟ ਮਿਲੀ ਉਸ ਦਿਨ ਹੀ ਅਰਵਿੰਦ ਸਰ ਨੂੰ ਰਿਕੁਐਸਟ ਕਰੀ ਸੀ ਔਰ ਮਾਨ ਸਾਹਿਬ ਨੂੰ ਵੀ ਤੁਹਾਡਾ ਆਸ਼ੀਰਵਾਦ ਚਾਹੀਦਾ, ਬਾਕੀ ਤਾਂ ਉਸ ਪਰਮਾਤਮਾ ਦੇ ਹੱਥ ਹੈ ਕਿ ਉਹਨਾਂ ਆਪਾਂ ਲੜਾਈ ਇਹਦੀ ਪੂਰੀ ਲੜਾਂਗੇ।
ਸੁਖਬੀਰ ਬਾਦਲ ਜਿਹੜੇ ਕਿ ਪੰਜਾਬ ਦੇ ਡਿਪਟੀ ਸੀਐਮ ਸੀਗੇ, ਉਹਨਾਂ ਨੂੰ ਸੁਪਰ ਸੀਐਮ ਦੇ ਨਾਲ ਵੀ ਜਾਣਿਆ ਜਾਂਦਾ ਸੀ। ਉਹਨਾਂ ਦੀ ਆਪਣੀ ਕਨਸਟੀਚੁਐਂਸੀ ਸੀ। ਕਬੱਡੀ ਦੇ ਵਰਲਡ ਕੱਪ ਦੇ ਮੈਚਿਸ ਜਿਹੜੇ ਆ ਉਹ ਜਲਾਲਾਬਾਦ ਦੇ ਵਿੱਚ ਹੋਏ। ਕਹਿੰਦੇ ਹਲਕੇ ਦੀ ਨੁਹਾਰ ਬਦਲੀ, ਸੜਕਾਂ ਦੇ ਜਾਲ ਵਿਛਾਏ, ਸਟੇਡੀਅਮ ਬਣਾਏ, ਡਿਵੈਲਪਮੈਂਟ ਕੀਤੀ। ਤੁਸੀਂ ਆਪਣੇ ਇਸ ਟੈਨਿਓਰ ਦੇ ਵਿੱਚ ਕੀ ਵੱਖਰਾ ਕਰ ਜਾਓਗੇ ਜੇ ਤੁਹਾਨੂੰ ਦੁਬਾਰਾ ਮੈਦਾਨ 'ਚ ਆਉਣ ਦਾ ਮੌਕਾ ਮਿਲੇ ਤੇ ਤੁਸੀਂ ਲੋਕਾਂ ਨੂੰ ਦੱਸ ਸਕੋ, ਜਸਟੀਫਾਈ ਕਰ ਸਕੋ?
ਜਿਸ ਹਲਕੇ 'ਚ ਪੀਣ ਵਾਲਾ ਪਾਣੀ ਅੱਜ ਵੀ ਲੋਕ ਮੁੱਲ ਖਰੀਦਦੇ ਹੋਣ, ਉੱਥੇ ਉਹੀ ਡਿਪਟੀ ਸੀਐਮ ਸੀ। ਜਿਹੜਾ ਬੰਦਾ ਪੀਣ ਵਾਲਾ ਪਾਣੀ ਨਹੀਂ ਦੇ ਸਕਿਆ, ਤੁਸੀਂ ਉਹਦੇ ਤੋਂ ਉਮੀਦ ਵੀ ਕੀ ਕਰੋ? ਸੜਕਾਂ ਨਾਲੀਆਂ ਨਾਲ ਜ਼ਿੰਦਗੀ ਨਹੀਂ ਟੱਪਦੀ, ਅਗਲਾ ਔਖਾ ਹੋ ਕੇ ਵੀ ਟੱਪ ਜੂਗਾ, ਪਰ ਘੱਟੋ ਘੱਟ ਤੁਸੀਂ ਪੀਣ ਵਾਲਾ ਪਾਣੀ ਵੀ ਕਿਸੇ ਨੂੰ ਦੇ ਦਿਓ, ਬਹੁਤ ਵੱਡੀ ਗੱਲ ਹੈ।
MLA ਬਣਨ ਤੋਂ ਬਾਅਦ CM ਸਾਹਿਬ ਨੇ ਇੱਕ ਪ੍ਰੋਜੈਕਟ ਦਿੱਤਾ ਵਾਟਰ ਇੰਸਟੈਂਸ ਵਾਟਰ ਦਾ। I think 421 crore the project ਹੈ ਜਿਹੜਾ L&T company ਬਣਾ ਰਹੀ ਹੈ। 223 ਪਿੰਡਾਂ 'ਚ ਪੀਣ ਵਾਲਾ ਪਾਣੀ, ਸਾਰੇ ਪਿੰਡਾਂ 'ਚ ਉਹਦੀਆਂ ਪਾਈਪਲਾਈਨ ਵਿਛ ਰਹੀਆਂ ਔਰ ਤਕਰੀਬਨ ਹੋਰ 4-5 ਮਹੀਨਿਆਂ ਦੀ ਗੱਲ ਹੈ, ਜਿਹੜਾ ਗਰਾਊਂਡ ਵਾਟਰ ਅਸੀਂ ਯੂਜ਼ ਕਰਦੇ ਸੀ, ਉਹ ਨਹਿਰੀ ਪਾਣੀ ਪਿਊਰੀਫਾਈ ਹੋ ਕੇ ਉਹਨਾਂ ਤੱਕ ਪਹੁੰਚਦਾ ਕਰਾਂਗੇ। ਅੱਜ ਵੀ ਲੋਕ 10 ਰੁਪਏ ਦਾ ਵਾਟਰ ਕੂਲਰ ਲੈਂਦੇ ਮੇਰੇ ਹਲਕੇ 'ਚ ਅੱਜ ਵੀ। ਡਿਵੈਲਪਮੈਂਟ ਦੀ ਗੱਲਾਂ ਤਾਂ ਬੜੀ ਦੂਰ ਰਹਿ ਗਈਆਂ। ਬਿਲਕੁਲ ਸੜਕਾਂ ਬਣਾਈਆਂ, ਨੋ ਡਾਊਟ, ਬਿਲਕੁਲ ਢਾਣੀ ਤੱਕ ਸੜਕਾਂ ਦਿੱਤੀ, ਇਹਦੇ 'ਚ ਵੀ ਕੋਈ ਓਹਲਾ ਨਹੀਂ, ਪਰ ਕੀ ਤੁਸੀਂ ਲੋਕਾਂ ਦੀ ਨਿੱਜੀ ਸਹੂਲਤਾਂ ਉਹਨਾਂ ਨੂੰ ਦੇ ਸਕੇ? ਨਹੀਂ ਦੇ ਸਕੇ।
ਕਹਿੰਦੇ ਉੱਥੇ ਹਲਕੇ ਨੂੰ ਇੱਕ ਵੱਡਾ ਹਸਪੀਟਲ ਦਿੱਤਾ, ਸਟੇਡੀਅਮ ਦਿੱਤਾ, ਜਿਹੜੇ ਨੌਜਵਾਨ ਬਾਰਡਰ ਦੇ ਨਸ਼ਿਆਂ ਵੱਲ ਰੁਖ ਕਰ ਰਹੇ ਸੀ, ਉਹਨਾਂ ਨੂੰ ਮੁੜ ਖੇਡਾਂ ਵੱਲ ਮੋੜਿਆ।
ਮੈਂ ਤੁਹਾਡੇ ਚੈਨਲ ਦੇ ਸਾਰੇ ਪੱਤਰਕਾਰ ਸਾਹਿਬਾਨ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਉਸ ਹਸਪੀਟਲ ਦੇ ਹਾਲਾਤ ਵੇਖ ਲਓ ਤੇ ਸੁਖਬੀਰ ਬਾਦਲ ਦੇ ਘਰ ਦੇ ਹਾਲਾਤ ਵੇਖ ਲਿਆ ਜੀ। ਹਸਪੀਟਲ 2013-14 ਚ ਬਣਿਆ, I think 15 ਚ ਡਿਲੀਵਰ ਕਰਿਆ। ਉਹਦੇ ਬੀਮ ਫਟੇ ਪਏ ਹੈ, ਛੱਤਾਂ ਵੀ ਡਿੱਗਣ ਨੂੰ ਆਈਆਂ ਪਈਆਂ, ਤੇ ਸੁਖਬੀਰ ਬਾਦਲ ਦਾ ਘਰ ਵੇਖ ਲਓ ਜਾ ਕੇ ਜੇ ਡਿੱਗਿਆ ਹੋਵੇ ਤਾਂ। ਦੂਜਿਆਂ ਤੋਂ ਉਂਗਲਾਂ ਕਰਨੀਆਂ ਬਹੁਤ ਸੌਖੀਆਂ, ਕਦੇ ਆਪਦੇ ਕੰਮ ਦੇ ਬਾਰੇ ਵੇਖ ਲਓ ਜਾ ਕੇ।
ਪਰ ਇਹ ਵੀ ਹੋ ਸਕਦਾ ਨਾ ਬਾਅਦ ਦੇ ਵਿੱਚ ਕਿਸੇ ਨੂੰ ਉਹਨੂੰ ਸੰਭਾਲਿਆ ਨਾ ਹੋਵੇ।
ਨਹੀਂ, ਸੰਭਾਲ ਤਾਂ 5 ਸਾਲਾਂ 'ਚ ਕੀ, ਉਹ ਤਾਂ ਵਿਗੜ ਜਾਣਾ ਸੀ। 5 ਸਾਲਾਂ ਜਿਹੜੇ 40 ਕਰੋੜ ਦੀ ਲਾਗਤ ਨਾਲ ਬਣਿਆ ਹੋਵੇ ਪੁਰਾਣਾ ਸਿਵਲ ਹਸਪੀਟਲ ਸਾਡਾ, ਉਹ ਜੋ ਵਿਜਲ ਸਕੀਮ 'ਚ ਇਹਨਾਂ ਨੇ 40 ਕਰੋੜ ਦੇ ਤੇ ਲੋਨ ਲਿਆ ਔਰ 40 ਕਰੋੜ ਲੋਨ ਦੇ ਇਹਨਾਂ ਨੇ ਕਿਹਾ ਵੀ ਅਸੀਂ ਨਵਾਂ ਹਸਪੀਟਲ ਬਣਾਉਣਾ ਹੈ, ਓਨੇ ਦਾ ਬਣਾ ਕੇ ਦਿੱਤਾ। ਤੇ ਤੁਸੀਂ ਮੇਰੇ ਸਾਹਮਣੇ, ਮੈਨੂੰ ਤਾਂ ਕੁਝ ਕਹਿਣ ਦੀ ਵੀ ਲੋੜ ਨਹੀਂ, ਤੁਸੀਂ ਇੱਕ ਵਾਰੀ ਆਪਦੇ ਚੈਨਲ ਰਾਹੀਂ ਕਿਸੇ ਨੂੰ ਰਿਪੋਰਟਰ ਨੂੰ ਭੇਜੋ, ਉਹਦੇ ਹਾਲਾਤ ਵੇਖ ਲਓ, ਤੁਹਾਨੂੰ ਡਿਵੈਲਪਮੈਂਟ ਦਾ ਪਤਾ ਲੱਗ ਜੂਗਾ ਕੀ ਹੈ।
ਹਰੇਕ ਹਲਕੇ ਦੀ ਡੈਮੋਗ੍ਰਾਫੀ ਡਿਫਰੈਂਟ ਹੈ। ਤੁਹਾਡੀ ਕਨਸਟੀਚੁਐਂਸੀ ਦੇ ਵਿੱਚ ਜ਼ਿਆਦਾ ਵੋਟ ਕਿਹਦੀ ਹੈ?
ਮੇਰੇ ਰੂਰਲ ਵੋਟ ਜ਼ਿਆਦਾ ਹੈ ਔਰ ਮੇਰੇ ਸਭ ਤੋਂ ਵੱਡੀ ਮੇਜਰ ਪ੍ਰੋਬਲਮ ਹੈ ਪੀਣ ਵਾਲੇ ਪਾਣੀ ਦੀ ਔਰ ਨਹਿਰੀ ਪਾਣੀ ਦੀ। ਉਹ ਸਭ ਤੋਂ ਵੱਡੀ ਪ੍ਰੋਬਲਮ ਹੈ ਮੇਰੇ ਹਲਕੇ, ਕਿਉਂਕਿ ਮੈਂ ਟੇਲਾਂ ਤੇ ਹਲਕਾ ਮੇਰਾ ਲਾਸਟ, ਉਦੋਂ ਬਾਅਦ ਪਾਕਿਸਤਾਨ ਆ ਜਾਂਦਾ। ਸੋ ਸਭ ਤੋਂ ਵੱਡੀ ਪ੍ਰੋਬਲਮ ਇਹ ਸੀ, ਅੱਜ ਤੱਕ ਇਹਨਾਂ ਤੋਂ ਨਹਿਰੀ ਪਾਣੀ ਨਹੀਂ ਦਿੱਤਾ ਖੇਤਾਂ ਤੱਕ।
ਮਰਦਾਂ ਤੇ ਔਰਤ ਦੀ ਵੋਟ ਬਰਾਬਰ ਹੈ?
ਨਹੀਂ, ਉਹ ਆਲਮੋਸਟ ਬਰਾਬਰ ਹੈ।
ਤੇ ਜਿਹੜੇ ਔਰਤਾਂ ਦੇ ਨਾਲ ਤੁਹਾਡੀ ਪਾਰਟੀ ਦਾ 1000 ਰੁਪਏ ਤੇ ਵਧਾ ਕੇ ਉਹਨੂੰ 1100 ਕੀਤਾ ਗਿਆ, ਦੇਣ ਦਾ ਵਾਅਦਾ ਸੀ, ਉਹ ਭਾਰੀ ਤਾਂ ਨਹੀਂ ਪਊਗਾ?
ਨਹੀਂ, ਬਿਲਕੁਲ ਦੇਵਾਂਗੇ, ਕਿਉਂ ਨਹੀਂ ਦੇਵਾਂਗੇ?
ਪਰ 3 ਸਾਲ
ਜੇ ਅਸੀਂ ਨਾ ਦਿੱਤਾ ਗਿਆ, ਅਸੀਂ ਵੋਟਾਂ ਵੀ ਮੰਗਣ ਨਹੀਂ ਜਾ ਸਕਦੇ, ਨਾ ਅਸੀਂ ਜਾਵਾਂਗੇ। 100% 1100 ਰੁਪਇਆ ਵੀ ਮਿਲੂਗਾ ਔਰ ਜਿਹੜੇ ਉਹਨਾਂ ਦੇ ਬਾਕੀ ਪ੍ਰੋਮਿਸਿਸ ਅਸੀਂ ਪੂਰੇ ਆਲਮੋਸਟ ਕਰ ਚੁੱਕੇ ਹਾਂ। ਹਾਂ, ਇੱਕ ਪ੍ਰੋਮਿਸ ਰਹਿੰਦਾ, ਉਹ ਜਲਦੀ ਦੂਰ ਕਰ ਦਿਆਂਗੇ।
ਜੇ ਨਹੀਂ ਡਿਲੀਵਰ ਹੁੰਦਾ ਤੇ ਤੁਸੀਂ ਵੋਟ ਮੰਗਣ ਨਹੀਂ ਜਾਓਗੇ?
ਨਹੀਂ, ਵੋਟ ਮੰਗਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਫਿਰ ਉਹ ਦੁਬਾਰਾ ਜੇ 1100 ਰੁਪਇਆ ਨਾ ਦਿੱਤਾ ਗਿਆ।
1100 ਰੁਪਇਆ ਕਦੋਂ ਤੋਂ ਦੇਣਾ ਸ਼ੁਰੂ ਕਰੋਗੇ?
ਬੜੀ ਜਲਦੀ ਦੇ ਦਿਆਂਗੇ।
ਇਹ ਤਾਂ ਪਿਛਲੇ ਤੋਂ ਪਿਛਲੇ ਸੈਸ਼ਨ।
ਬੜੀ ਜਲਦੀ ਦੇ ਦੇਂਗੇ।
ਬਕਾਏ ਨਾਲ ਦੋਗੇ?
ਦਿਆਂਗੇ, ਸ਼ੁਰੂਆਤ ਤਾਂ ਕਰਾਂਗੇ।
ਪਰ ਜਿਹੜਾ ਲਾਈਫ ਟਾਈਮ ਉਹਨਾਂ ਲਈ ਸਹੂਲਤ ਬਣੀ ਰਵੇ, ਇਹ ਤਾਂ ਨਹੀਂ ਹੋ ਸਕਦਾ ਵੀ ਅੱਜ ਆਪਾਂ ਅਨਾਉਂਸਮੈਂਟ ਕਰਤੀ ਤਾਂ ਪਹਿਲੇ ਦੂਜੇ ਕਦੇ ਇਹ ਤਾਂ ਨਹੀਂ ਕਿਹਾ ਸੀ ਵੀ ਬਿਜਲੀ ਪਹਿਲੇ ਮਹੀਨੇ ਫ੍ਰੀ ਕਰ ਦੇਂਗੇ, ਜੋ ਹੋ ਸਕਦਾ ਸੀ ਕਰਤਾ। ਇਹ ਤਾਂ ਨਹੀਂ ਕਿਹਾ ਸੀ ਵੀ ਤੁਹਾਨੂੰ ਐਸਐਸਐਫ ਫੋਰਸ ਅਸੀਂ ਲਾ ਕੇ ਦਿਆਂਗੇ, ਉਹ ਹੋ ਸਕਦੀ ਸੀ। ਇੰਡੀਆ 'ਚ ਪਹਿਲੀ ਸਟੇਟ ਹੈ ਪੰਜਾਬ ਜਿਹੜੀ ਪੂਰੀ ਹੋਈ ਹੈ। ਇਹ ਤਾਂ ਨਹੀਂ ਕਿਹਾ ਸੀ ਵੀ ਟੇਲਾਂ ਤੇ ਪਾਣੀ ਪਹੁੰਚਾ ਦਿਆਂਗੇ। 40 ਸਾਲ ਬਾਅਦ ਮੇਰੇ ਹਲਕੇ 'ਚ ਟੇਲਾਂ ਤੇ ਪਾਣੀ ਗਿਆ। ਐਡੇ ਵੱਡੇ ਲੀਡਰ ਰਹਿ ਗਏ, ਇੱਕ ਨਹਿਰ ਨਹੀਂ ਬਣੀ ਉਹਨਾਂ ਤੋਂ। ਐਡੇ ਵੱਡੇ ਲੀਡਰ ਰਹਿ ਗਏ, ਟੇਲਾਂ ਤੇ ਪਾਣੀ ਨਹੀਂ ਪਹੁੰਚਿਆ ਉਹਨਾਂ ਤੋਂ। ਆਮ ਘਰ ਦਾ ਮੁੰਡਾ ਸੀ ਮੈਂ ਔਰ ਮੇਰੀ ਪਾਰਟੀ ਦਾ ਆਸ਼ੀਰਵਾਦ ਸੀ ਤੇ ਪਾਰਟੀ ਨੇ ਸੋਚਿਆ ਵੀ ਕਿਸਾਨਾਂ ਨੂੰ ਗਰਾਊਂਡ ਵਾਟਰ ਤੋਂ ਬਚਾਉਣਾ ਤੇ ਨਹਿਰੀ ਪਾਣੀ ਦੇਣਾ ਹੈ। 30 ਸਾਲਾਂ 35 ਸਾਲਾਂ ਬਾਅਦ ਖਾਲੇ ਬਣੇ ਹੁਣ, 35 35 ਸਾਲਾਂ ਬਾਅਦ ਟੇਲਾਂ ਤੇ ਪਾਣੀ ਲੈ ਜਾ ਕੇ।
ਪਰ ਤੁਸੀਂ ਨਾ ਕਹਿਣ ਦੀ ਗੱਲ ਕਹਿ ਰਹੇ ਹੋ, ਕਿਹਾ ਤਾਂ ਇਹ ਵੀ ਸੀਗਾ ਵੀ ਸਾਡੀ ਸਰਕਾਰ 'ਚ ਕੋਈ ਕਿਸਾਨ ਖੁਦਕੁਸ਼ੀ ਨਹੀਂ ਕਰੂਗਾ, ਕੋਈ ਧਰਨੇ ਨਹੀਂ ਲੱਗਣਗੇ, ਕਿਸੇ ਨੂੰ ਮੁਜ਼ਾਹਰੇ ਨਹੀਂ ਕਰਨੇ ਪੈਣਗੇ।
ਵੇਖੋ ਕੀ ਗਲਤ ਕੰਮ ਕਰਿਆ ਸਰਕਾਰ। ਮੇਰੇ ਹਲਕੇ 'ਚ ਵੱਡੇ ਲੀਡਰਾਂ ਨੇ 40 ਸਾਲ ਇੱਕ ਨਹਿਰ ਰੋਕੀ ਰੱਖੀ, ਸੀਲੈਲ ਮਾਈਨਰ ਬਣਿਆ, 20 ਕਰੋੜ ਦੀ ਲਾਗਤ ਨਾਲ ਉਹ ਬਣਾ ਕੇ ਦਿੱਤਾ। ਮੇਰੇ ਹਲਕੇ 'ਚ 1921 'ਚ ਅੰਗਰੇਜ਼ਾਂ ਨੇ ਇੱਕ ਨਹਿਰ ਬਣਾਈ ਸੀ ਔਰ 1959 'ਚ ਬੰਦ ਹੋ ਗਈ, ਚੌਧਰੀ ਮਾਈਨਰ ਉਹਦਾ ਨਾਮ ਹੈ, ਅਰਨੀਵਾਲ 'ਚ ਪੈਂਦੀ ਹੈ। ਉਹ 2025 'ਚ ਹੁਣ ਸਟਾਰਟ ਕਰਕੇ ਦਿੱਤੀ ਹੈ। ਪੰਜਾਬ ਦੀ ਪਹਿਲੀ ਨਹਿਰ ਹੈ ਜਿਹੜੀ ਉਹ ਨਵੀਂ ਬਣੀ ਹੈ, 65 ਸਾਲ ਬਾਅਦ ਉਹ ਨਹਿਰ ਬਣੀ ਹੈ। ਤਕਰੀਬਨ 15-16 ਕਰੋੜ ਦੇ ਖਾਲੇ ਬਣੇ ਹੈ, ਪਾਈਪਲਾਈਨਸ ਵਿਛੀ ਜਾਂਦੀਆਂ। ਹੋਰ ਤਾਂ ਛੱਡੋ, ਲੋਕਾਂ ਕੋਲ ਪੀਣ ਦੀ ਪਾਣੀ ਵਾਲੀ ਗੱਲ ਤਾਂ ਬਾਕੀ ਦਾ, ਨਾ ਸ਼ਹਿਰ ਕੋਲ ਨਹਿਰੀ ਪਾਣੀ ਹੈ ਪੀਣ ਵਾਸਤੇ, ਨਾ ਪਿੰਡਾਂ ਕੋਲ ਪੀਣ ਵਾਲਾ ਪਾਣੀ ਹੈ। ਦੋ ਮੇਰੀਆਂ ਕਮੇਟੀਆਂ, ਇੱਕ ਜਲਾਲਾਬਾਦ ਔਰ ਇੱਕ ਅਰਨੀਵਾਲਾ। ਅਰਨੀ ਵਾਲੇ ਤੱਕ ਅੱਜ ਤੱਕ ਸੀਵਰੇਜ ਨਹੀਂ ਪਾਇਆ ਗਿਆ। ਹੁਣ ਉਹਦਾ ਸੀਵਰੇਜ ਤਕਰੀਬਨ 30 ਕਰੋੜ ਰੁਪਏ ਅਨਾਉਂਸਮੈਂਟ ਕਰਿਆ ਸੀਐਮ ਸਾਹਿਬ ਨੇ, ਉਹ ਅਸੀਂ ਸੀਵਰੇਜ ਪਵਾ ਰਹੇ ਹਾਂ। ਔਰ ਪੀਣ ਵਾਲੇ ਪਾਣੀ ਦਾ ਉਹਦਾ ਅੱਜ ਹੀ ਹਾਲੇ ਟੈਂਡਰ ਖੁੱਲਿਆ 12 ਕਰੋੜ ਰੁਪਏ ਦਾ, ਜਿਹੜੀ ਨਹਿਰੀ ਪਾਣੀ ਦੀ ਪਾਈਪਲਾਈਨ ਵਿਛਣੀ ਹੈ। ਇਹ ਹਾਲਾਤ ਹੈ ਸਾਡੇ ਹਲਕੇ ਦੇ।
ਤੁਹਾਡੇ ਜੇ ਇਜਾਜ਼ਤ ਹੋਵੇ, ਮੈਂ ਉਹ ਗੱਲ ਕਰਨੀ ਚਾਹੁੰਦਾ, ਪਰਿਵਾਰ ਦੀ ਗੱਲ ਕਰਨੀ ਚਾਹੁੰਦਾ। ਤੁਸੀਂ ਇੱਕ ਵਾਰੀ ਸਟੇਟਮੈਂਟ ਦਿੱਤੀ ਕਿ ਮੈਂ ਤਾਂ ਆਪਣਾ ਪਿਓ ਨਹੀਂ ਮੰਨਦਾ, ਮਤਲਬ ਅਜਿਹੀ ਕੀ ਗੱਲ ਹੋਈ?
ਨਹੀਂ, ਮੈਂ ਇਹ ਗੱਲ ਨਹੀਂ ਕਿ ਮੈਂ ਤਾਂ ਪਿਓ ਨਹੀਂ ਮੰਨਦਾ, ਬਿਲਕੁਲ ਗਲਤ ਗੱਲ।
ਤੁਹਾਡੀ ਪੋਲੀਟੀਕਲ
ਹਾਂ, ਮੇਰਾ ਡਿਫਰੈਂਸ ਹੋ ਸਕਦਾ, ਉਹਨਾਂ ਦੀ ਸੋਚ ਮੇਰੇ ਨਾਲ ਰੀਅਲ ਦੀ ਉਹ ਡਿਫਰੈਂਸ ਹੋ ਸਕਦੀ, ਪਰ ਮੈਂ ਇਹ ਨਹੀਂ ਕਦੇ ਕਹਿ ਸਕਦਾ।
ਤੁਹਾਡੀ ਬਿਆਨ ਆਇਆ ਇਸ ਮਸਲੇ ਦੇ।
ਨਹੀਂ, ਬਿਲਕੁਲ ਇਹ ਗਲਤ ਗੱਲ ਨਾ, ਮੈਨੂੰ ਚੈੱਕ ਕਰਾ ਦਿਓ। ਬਿਲਕੁਲ ਮੈਂ ਇਹ ਕਿਵੇਂ ਕਹਿ ਸਕਦਾ ਯਾਰ, ਕਮਾਲ ਹੋ ਗਈ ਯਾਰ, ਉਹਦਾ ਪਿਓ ਨਹੀਂ ਮੰਨਦਾ। ਮੇਰੇ ਫਾਦਰ ਹੈ, ਮੇਰੀ ਬਣੇ ਨਾ ਬਣੇ ਅਲੱਗ ਮੈਟਰ ਹੈ ਯਾਰ, ਪਰ ਮੈਂ ਉਹਨਾਂ ਦਾ ਹੀ ਮੁੰਡਾ, ਇਹਦੇ 'ਚ ਕੋਈ ਓਲਾ ਨਹੀਂ ਬਈ।
ਤੇ ਉਹਨਾਂ ਨੇ ਉਹਨਾਂ ਨੇ ਕਿਉਂ ਤੁਹਾਡੇ ਤੋਂ ਵੱਖਰੀ ਰਾਏ?
ਵੇਖੋ, 100 ਡਿਫਰੈਂਸ ਹੋ ਸਕਦੇ ਆ, ਪਰਿਵਾਰਾਂ 'ਚ ਹੁੰਦੇ ਆ, ਕੋਈ ਵੱਡੀ ਗੱਲ ਨਹੀਂ। ਔਰ ਮੇਰੀ ਬੇਨਤੀ ਹੈ ਵੀ ਗੱਲ ਬਿਲਕੁਲ ਕਹਿਣ ਦੀ ਯੋਗ ਵੀ ਨਹੀਂ ਵੀ ਮੈਂ ਇਸ ਗੱਲ ਤੋਂ ਮੁੱਕਰ ਸਕਦਾ। ਮੈਂ ਕਿਉਂ ਮੁੱਕਰਾਂ ਯਾਰ?
ਤੇ ਬੀਐਸਪੀ ਦਾ ਮਤਲਬ ਰੁਖ ਕੀਤਾ, ਜਦੋਂ ਮੁੰਡਾ ਸੱਤਾਧਾਰੀ ਪਾਰਟੀ ਤੋਂ ਵਿਧਾਇਕ ਹੋਵੇ ਉਹ ਤਾਂ ਔਰ ਐਡੇ ਵੱਡੇ ਲੀਡਰ ਨੂੰ ਹਰਾਇਆ ਹੋਵੇ, ਚਾਂਸਸ ਮੰਤਰੀ ਬਣਨ ਦੇ ਹੋਣ।
ਸੋ ਇਹਦੇ ਬਾਰੇ ਉਹ ਦੱਸ ਸਕਦਾ, ਮੈਂ ਕੀ ਕਹਿ ਸਕਦਾ? ਇਹਦੇ ਉਹ ਸਵਾਲ ਤੁਸੀਂ ਉਹਨਾਂ ਨੂੰ ਪੁੱਛੋ।
ਤੇ ਉਹ ਤੇ ਹੁਣ ਇਕੱਠੇ ਰਹਿੰਦੇ ਹੋਏ ਵੱਖ ਵੱਖ ਹੈ?
ਨਹੀਂ, ਉਹ ਅੱਡ ਰਹਿੰਦੇ ਆ। ਆਹੀ ਤਾਂ ਰੌਲਾ ਹੈ, ਜਿਹੜਾ ਘਰ ਪਾਈ ਜਾਂਦਾ ਬਾਹਰ।
6 ਕਿੱਲਿਆਂ ਵਾਲਾ ਮਹਿਲ।
6 ਕਿੱਲਿਆਂ 'ਚ ਤਾਂ ਹੈ ਹੀ ਨਹੀਂ ਬਾਈ।
ਕਿੰਨੇ ਚ ਹੈ?
6 ਕਿੱਲੇ ਹੈ ਹੀ ਨਹੀਂ। ਪਹਿਲਾਂ ਤਾਂ ਤੁਸੀਂ ਪੂਰੇ ਕਰ ਦਿਓ।
5.75।
ਵੇਖੋ, ਉਹਦੇ 'ਚ ਖੇਤੀ ਵੀ ਹੁੰਦੀ ਹੈ, ਉਹਦੇ 'ਚ ਘਰ ਵੀ ਹੈ ਮੇਰਾ, ਆਫਿਸ ਵੀ ਮੇਰਾ ਉੱਥੇ ਹੈ। ਹੁਣ ਤੁਸੀਂ ਦੱਸੋ ਪਬਲਿਕ ਨੂੰ ਮੇਰਾ ਕਿੱਥੇ ਮੇਰਾ ਦੱਸੋ।
ਨਹੀਂ, ਜਿਹੜਾ ਬਗਲ ਆ ਉਹ ਕਿੰਨੇ ਦਾ?
ਨਹੀਂ, ਇੱਕ ਕਿੱਲਾ ਬਗਲ ਹੈ। ਹਾਂ, ਕੀ ਗੱਲ ਤੇ ਦੱਸੋ ਵੀ ਕਿਹਦਾ ਨਹੀਂ ਘਰ ਬਣਿਆ? ਪਾਰਕ ਹੀ ਹੈ, ਮੈਂ ਕੋਈ ਸਾਰਾ ਤਾਂ ਨਹੀਂ ਬਣਾਤਾ। ਕਨਾਲ 'ਚ ਮੇਰਾ ਆਫਿਸ ਹੈ, ਸਵਾ ਕਨਾਲ 'ਚ ਮੇਰਾ ਘਰ ਹੈ, ਬਾਕੀ ਸਾਰਾ ਪਾਰਕ ਹੈ। ਲਾਉਣ ਕਿਹਦੇ ਘਰ ਲਾਉਣ ਨਹੀਂ ਹੁੰਦਾ?
ਤੇ ਫਿਰ ਇਸ ਚੀਜ਼ ਦਾ ਇੰਨਾ ਵੱਡਾ ਮੁੱਦਾ ਕਿਉਂ ਹੋਇਆ?
ਪਿੰਡਾਂ 'ਚ ਲੋਕਾਂ ਨੂੰ ਜ਼ਮੀਨ ਸਸਤੀ ਮਿਲਦੀ ਹੈ।
ਹਰ
ਹਾਂ, ਤੇ ਜਿਹਦੇ ਕੋਲ ਮੁੱਦਾ ਹੀ ਹੈ ਨਹੀਂ ਕੋਈ ਗੋਲਡੀ ਤੋਂ ਹੋਰ ਦੱਸ ਦੇ ਮੈਂ ਕਰਪਸ਼ਨ ਕੀ ਕਰੀ। ਮੇਰੇ ਹਲਕੇ 'ਚ ਦੋ ਸਭ ਤੋਂ ਵੱਡੀਆਂ ਕਮਾਈਆਂ ਸੀ। ਇੱਕ ਸੀ ਰੇਤੇ ਦੀ ਕਮਾਈ, ਪੂਰੀ ਪੀਕ ਤੇ ਸੀ ਰੇਤਾ, ਸਭ ਤੋਂ ਟੌਪ ਦਾ ਰੇਤਾ ਉੱਥੋਂ ਨਿਕਲਦਾ ਹੈ। 10 ਦਿਨ ਜੇ ਗੋਲਡੀ ਨੇ ਕੋਈ ਰੇਤਾ ਕੱਢਿਆ ਤਾਂ ਮੈਂ ਦੇਣਦਾਰ ਹਾਂ ਪੂਰੇ 3.5 ਸਾਲਾਂ 'ਚ। ਔਰ ਦੂਜੀ ਸੀ ਟਰੱਕ ਯੂਨੀਅਨ ਦੀ ਕਮਾਈ, ਬੇਅੰਤ ਲੁੱਟ ਸੀ ਮੇਰੇ ਜਲਾਲਾਬਾਦ 'ਚ, ਸ਼ੈਲਰਾਂ ਨਾਲ ਲੁੱਟਿਆ ਜਾਂਦਾ ਸੀ। 25-2500 ਰੁਪਏ ਦੀ ਪਰਚੀ ਲਈ ਜਾਂਦੀ ਸੀ ਬਾਹਰੋਂ ਜਿਹੜੇ ਟਰੱਕ ਆਉਂਦੇ ਸੀ। ਉਂਗਲ ਖੜੀ ਕਰਕੇ ਕਹਿ ਦੇਣ ਇੱਕ ਟਰੱਕ ਦੀ ਪਰਚੀ ਲਈ ਮੈਂ ਦੇਣਦਾਰ ਹਾਂ। ਦੋ ਵੱਡੀਆਂ ਕਮਾਈਆਂ ਸੀ, ਬੰਦ ਕਰਤੀਆਂ। ਹੋਰ ਕੋਈ ਐਲੀਗੇਸ਼ਨ ਲਾ ਦੇਣ ਮੈਨੂੰ।
ਅਕਾਲੀ ਦਲ ਦਾ ਇਲਜ਼ਾਮ ਹੈ ਸਿਆਸੀ ਬਦਲਾਖੋਰੀ ਦੇ ਤਹਿਤ ਬਿਕਰਮ ਮਜੀਠੀਆ ਤੇ ਕਾਰਵਾਈ ਹੋ ਰਹੀ ਹੈ।
ਬਈ ਬਹੁਤ ਚੰਗੀ ਗੱਲ ਹੈ ਜੇ ਸੋਚਦੇ ਨੇ, ਹੋਣੀ ਵੀ ਚਾਹੀਦੀ ਸੀ। ਜਿਹੜੇ ਬੰਦੇ ਨੇ ਪੰਜਾਬ ਦੀ ਜਵਾਨੀ ਮਾਰਤੀ ਹੋਵੇ ਯਾਰ, ਤੁਸੀਂ ਕਿਹੜੀ ਬਦਲਾਖੋਰੀ ਦੀ ਗੱਲਾਂ ਕਰਦੇ ਹੋ? ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਤੁਸੀਂ ਹਰ ਰੋਜ਼ ਗੱਲਾਂ ਕਰੋ ਵੀ ਪਤਾ ਨਹੀਂ ਅਸੀਂ ਕੀ ਕਰਤਾ। ਤੁਹਾਡੀ 50,000 ਟਰਨ ਦੀ ਕਿਉਂ ਨਹੀਂ, ਟਰਨਓਵਰ ਕਿਉਂ ਨਹੀਂ ਵਧ ਗਈ ਬਈ ਯਾਰ? ਇਹਨਾਂ ਦੀ ਕਿੱਥੋਂ ਟਰਨਓਵਰ ਵਧੀਆ ਤੁਸੀਂ ਆਪ ਦੱਸ ਦਿਓ। ਕਿੱਥੇ ਕੰਪਨੀਆਂ ਬਣਾ ਲਈਆਂ ਯੂਪੀ 'ਚ, ਤੁਸੀਂ ਰਹਿੰਦੇ ਹੋ ਪੰਜਾਬ 'ਚ, ਕਿਹੜੀ ਕੰਪਨੀਆਂ ਬਣਾਉਣੀਆਂ ਉੱਥੇ ਤੁਸੀਂ ਜਾ ਕੇ? ਤੁਹਾਡੇ ਸਾਹਮਣੇ ਹੀ ਸਭ ਕੁਝ ਹੋਇਆ। ਪੰਜਾਬ ਦੇ ਹਾਲਾਤ ਪਹਿਲਾਂ ਕੀ ਸੀ ਤੇ ਇਹਨਾਂ ਦੇ ਟੈਨਿਓਰ 'ਚ ਕੀ ਹੋਏ? ਕਿਹੜਾ ਲਾਅ ਐਂਡ ਆਰਡਰ ਨਾ ਤਾਂ ਕੋਈ ਅੱਜ ਤੱਕ ਵੇਖਿਆ ਸੀ ਕਦੇ। ਯਾਦ ਹੈ ਮੈਨੂੰ, ਅਸੀਂ ਧਰਨਾ ਲਾਇਆ ਸੀ ਤਰਨ ਤਾਰਨ, ਉੱਥੇ ਕੇਸ ਦੇ ਗੋਲੀ ਮਾਰੀ ਗਈ ਸੀ। ਆਦੀ ਵਾਰੀ ਤਾਂ ਸਭ ਨੂੰ ਭੁੱਲ ਜਾਂਦਾ ਹੈ। ਜੋ ਅਕਾਲੀ ਦਲ ਦੇ ਰਾਜ ਕਾਨੂੰਨ ਹੀ ਨਹੀਂ ਹੁੰਦਾ ਸੀ ਤਾਂ ਲਾਅ ਐਂਡ ਆਰਡਰ ਕੀ ਹੋਣਾ ਸੀ? ਜੋ ਕਹਿਤਾ ਫਰਮਾਨ ਜਾਰੀ ਸੀ, ਜੋ ਕਰਤਾ ਕਰਤਾ ਬਸ।
ਕਹਿੰਦੇ ਕੇਸ ਬਣਾਇਆ ਆਮਦਨ ਤੋਂ ਵੱਧ ਜਾਇਦਾਦ ਦਾ ਤੇ ਪ੍ਰਚਾਰਿਆ ਜਾ ਰਿਹਾ ਹੈ ਕਿ ਚਿੱਟੇ ਵਾਲੇ ਫੜ ਲਏ ਆ।
ਵੇਖੋ, ਹਾਲੇ ਤਾਂ ਤੁਹਾਡੇ ਸਾਹਮਣੇ ਹੀ ਆ ਬਈ, ਜੇ ਕੁਝ ਨਾ ਹੋਵੇ ਵਿੱਚ ਉਹਦੇ 'ਚ ਤਾਂ ਫਿਰ ਕੋਰਟ ਉਹਨੂੰ ਬਰੀ ਕਰ ਦੇਣਗੇ। ਕਦੇ ਹੋਣਾ ਵੀ ਕੋਰਟ ਤਾਂ ਸਾਡੇ ਅੰਡਰ ਨਹੀਂ ਗਿਆ।
ਕਾਂਗਰਸ ਜਿਹੜੀ ਤੁਹਾਡੀ ਐਕਸ ਪਾਰਟੀ ਹੈ, ਉਹ ਕਹਿੰਦੇ ਵੀ ਅਸੀਂ ਤਾਂ ਅੰਦਰ ਵੀ ਕਰ ਦਿੱਤਾ ਸੀ, ਕਿਉਂ ਨਹੀਂ ਤੁਹਾਡੀ ਸਰਕਾਰ ਵੱਲੋਂ ਉਹਨੂੰ ਕੰਟੀਨਿਊ ਕੀਤਾ ਗਿਆ, ਕਿਉਂ ਨਹੀਂ ਚਲਾਨ ਪੇਸ਼ ਕੀਤਾ ਗਿਆ?
ਵੇਖੋ, ਇਹ ਤਾਂ ਕਹਿਣ ਦੀ ਗੱਲਾਂ ਨੇ ਬਈ, ਜੇ ਉਹਨਾਂ ਨੇ ਅੰਦਰ ਕਰਿਆ ਤਾਂ ਪੂਰੇ ਸਬੂਤ ਨਾਲ ਹੀ ਅੰਦਰ ਕਰਾਂਗੇ। ਹੁਣ ਤੁਹਾਡੇ ਸਾਹਮਣੇ ਪੂਰੇ ਸਬੂਤ ਨਾਲ ਅੰਦਰ ਕਰਿਆ। ਕਾਂਗਰਸ ਦਾ ਆਪ ਦਾ ਹੀ ਵੇਖ ਲਵੇ ਕੀ ਹਾਲਾਤ ਹੈ, ਬਾਕੀ ਤਾਂ ਗੱਲ ਛੱਡੇ। ਜੋ ਪਿੰਡਾਂ 'ਚ ਉਹਨਾਂ ਦੇ ਹਾਲਾਤ ਹੈ, ਜੋ ਉਹਨਾਂ ਦੀ ਕਾਰਜਕਾਰੀ ਕਿਸੇ ਨੂੰ ਭੁੱਲੀ ਨਹੀਂ ਗਈ, ਜੋ ਉਹਨਾਂ ਦੀ ਆਪ ਜੀ ਲੁਧਿਆਣੇ ਤੁਸੀਂ ਵੇਖਿਆ ਕੀ ਹਾਲਾਤ ਰਹੇ। ਉਹ ਕਹਿੰਦਾ ਮੈਂ ਪ੍ਰਧਾਨ ਨਹੀਂ ਮੰਨਦਾ, ਉਹ ਕਹਿੰਦਾ ਮੈਂ ਉਹਨੂੰ ਨਹੀਂ ਮੰਨਦਾ। ਬਾਕੀ ਤਾਂ ਗੱਲ ਹੀ ਛੱਡ ਦਿਓ, ਕੀ ਕਰ ਸਕਦੇ। ਜੋ ਤੁਸੀਂ ਮਰਜ਼ੀ ਕਰ ਲਓ, ਪਰ ਤੁਹਾਡੀ ਏਕਤਾ ਤਾਂ ਹੋਣੀ ਚਾਹੀਦੀ ਹੈ।
ਤੁਹਾਡੀ ਰਡਾਰ ਤੇ ਕੀ ਹੈ? ਲੋਕ ਤੁਹਾਨੂੰ ਦੁਬਾਰਾ 2027 ਚ ਕਿਉਂ ਚੁਣਨ? ਤੁਸੀਂ ਹਲਕੇ ਲਈ ਕੀ ਕੀਤਾ ਹੈ? ਜਾਂ
ਮੇਰੇ ਹਲਕੇ 'ਚ ਸਭ ਤੋਂ ਵੱਡੀ ਫਾਜ਼ਿਲਕਾ ਫਿਰੋਜ਼ਪੁਰ ਰੋਡ ਹੈ ਸਾਡੀ, ਬਹੁਤ ਟ੍ਰੈਫਿਕ ਹੈ। ਉਹਦਾ ਅਸੀਂ ਬਾਈਪਾਸ ਮੁੱਖ ਮੰਤਰੀ ਪੰਜਾਬ ਨੇ ਸਾਨੂੰ ਦਿੱਤਾ, ਉਹਦੇ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਦੇ ਲਈ ਸਭ ਤੋਂ ਵੱਡੀ ਨਿਜਾਤ ਮਿਲੇਗੀ, ਵੱਡਾ ਟ੍ਰੈਫਿਕ ਸਾਰਾ ਨਿਕਲ ਜਾਏਗਾ ਔਰ ਜਿਹੜੀ ਮੇਨ ਸ਼ਹਿਰ ਦੀ ਪ੍ਰੋਬਲਮ ਸੀ ਉਹ ਖਤਮ ਹੋ ਜਾਏਗੀ। ਔਰ ਇੱਕ ਸਭ ਤੋਂ ਵੱਡਾ ਹੁਣ ਰੀਸੈਂਟਲੀ ਪ੍ਰੋਜੈਕਟ ਸਾਡਾ ਤਕਰੀਬਨ 50 ਕਰੋੜ ਦਾ ਪ੍ਰੋਜੈਕਟ ਹੈ, ਜਿਹੜਾ ਜਲਾਲਾਬਾਦ ਵਾਟਰ ਟਰੀਟਮੈਂਟ ਪਲਾਂਟ ਲਈ ਹੁਣ ਸਾਨੂੰ ਸੈਂਕਸ਼ਨ ਹੋਇਆ ਰੀਸੈਂਟਲੀ, ਹਲੇ 5-10 ਦਿਨ ਪਹਿਲਾਂ ਉਹਦੀ ਲੈਂਡ ਖਰੀਦੀ ਗਈ ਹੈ। ਔਰ ਇੱਕ ਅਰਨੀ ਵਾਲੇ ਲਈ ਤਕਰੀਬਨ 64 ਕਰੋੜ ਰੁਪਈਆ ਨਹਿਰੀ ਪਾਣੀ ਦਾ ਔਰ ਸੀਵਰੇਜ ਦਾ ਆਇਆ ਅਲਾਟਮੈਂਟ ਲਈ। ਔਰ ਬਾਕੀ ਤਾਂ ਸਕੂਲ ਦੀ ਜਿਹੜੀ ਡਿਵੈਲਪਮੈਂਟ ਸੀ ਉਹ ਅੱਜ ਤੱਕ ਕਦੇ ਇੰਨੀ ਹੋਈ ਨਹੀਂ ਜਿੰਨੀ ਮੇਰੇ ਹਲਕੇ 'ਚ ਹੋਈ ਹੈ। 50 ਕਰੋੜ 30 ਲੱਖ ਰੁਪਈਆ 3 ਸਾਲਾਂ 'ਚ ਸਕੂਲਾਂ 'ਚ ਆਇਆ। ਔਰ ਮੁੱਖ ਮੰਤਰੀ ਪੰਜਾਬ ਦਾ ਇਸ ਗੱਲ ਦਾ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਪੰਜਾਬ ਦਾ ਦੂਜਾ ਹਲਕਾ ਉਹ ਹੈ ਜਲਾਲਾਬਾਦ, ਜਿੱਥੇ 2 ਸਕੂਲ ਆਫ ਐਮੀਨੈਂਸ ਬਣਾ ਕੇ ਦਿੱਤੇ ਆ। ਸੋ ਇਸੇ ਤਰ੍ਹਾਂ ਹਰ ਪਿੰਡਾਂ 'ਚ ਡਿਵੈਲਪਮੈਂਟ ਪਾਰਕ ਵੀ ਬਣ ਰਹੇ, ਸਟੇਡੀਅਮ ਬਣ ਰਹੇ।
ਸਰਕਾਰ ਦਾ ਏਜੰਡਾ ਸਪੋਰਟਸ ਵੀ ਹੈ, ਉਸ ਤਹਿਤ ਕੋਈ ਤੁਹਾਡੇ?
ਮੈਨੂੰ 28 ਸਟੇਡੀਅਮ ਮਿਲੇ ਰੀਸੈਂਟਲੀ ਔਰ 10-15 ਅਸੀਂ ਆਲਰੇਡੀ ਬਣਾ ਚੁੱਕੇ ਹਾਂ। ਔਰ ਬਾਕੀ ਨੈਕਸਟ ਈਅਰ 'ਚ ਅਸੀਂ ਹੁਣ, ਕਿਉਂਕਿ ਇਹ ਪੀਕ ਤਿੰਨ ਟਾਈਮ ਹੁੰਦੇ ਖਾਲੇ ਬਣਨ ਦੇ, ਤਾਂ ਨਰੇਗਾ 'ਚ ਖਾਲੇ ਬਣੇ। ਹੁਣ ਅਸੀਂ ਸਪੋਰਟਸ ਐਕਟੀਵਿਟੀ ਜਿੰਨੇ ਇੱਕ ਤਾਂ ਗਵਰਨਮੈਂਟ ਨੇ ਦਿੱਤੇ ਉਹ, ਔਰ ਪਲੱਸ ਵਿੱਚ 15 ਹੋਰ ਆਇਡੈਂਟੀਫਾਈ ਕਰੇ ਜਿਹੜੇ ਨਾਲ ਉਹ ਅਸੀਂ ਬਣਾ ਕੇ ਦੇਣੇ।
ਜੀ।
ਔਰ ਇਹੀ ਕੋਸ਼ਿਸ਼ ਹੈ ਆਪਦੇ ਹਲਕੇ ਲਈ। ਔਰ ਸਭ ਤੋਂ ਵੱਡੀ ਗੱਲ, ਜਿਹੜੇ ਹਲਕੇ 'ਚ ਸਭ ਤੋਂ ਵੱਧ 26 ਦੇ ਪਰਚੇ ਔਰ 307 ਦੇ ਪਰਚੇ ਹੁੰਦੇ ਸੀ, ਕੋਈ ਸਿੰਗਲ ਬੰਦਾ ਖੜਾ ਹੋ ਕੇ ਨਹੀਂ ਕਹਿ ਸਕਦਾ ਵੀ ਗੋਲਡੀ ਨੇ ਸਾਡੇ ਤੇ ਨਜਾਇਜ਼ ਪਰਚਾ ਕਰਾਇਆ।
ਡਰਦੇ?
ਨਹੀਂ, ਡਰਦੇ ਨਹੀਂ। ਕਿਉਂ ਕਰਾਈਏ ਯਾਰ? ਜਿਹੜੇ ਲੋਕਾਂ ਨੇ ਇਤਿਹਾਸ ਰਚਤਾ, ਫਿਰ ਸਾਡੇ ਤੋਂ ਉਹਨਾਂ 'ਚ ਫਰਕ ਹੀ ਕੀ ਰਹਿ ਗਿਆ? ਇੱਕ ਸਿੰਗਲ ਪਰਚਾ ਵੀ ਕੋਈ ਨਹੀਂ ਕਹਿ ਸਕਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਸੇ ਤੇ ਨਜਾਇਜ਼ ਪਰਚਾ, ਪਿੰਡਾਂ 'ਚ ਵੀ ਖੜੇ ਹੋ ਕੇ ਕਹਿ ਸਕਦਾ ਵੀ ਕੋਈ ਨਜਾਇਜ਼ ਪਰਚਾ ਨਹੀਂ ਕਿਸੇ ਤੇ ਕਰਾਇਆ। ਇਹ ਸਭ ਤੋਂ ਵੱਡਾ ਉਹਨਾਂ ਲਈ ਬੈਨੀਫਿਟ ਹੈ। ਕਿਸੇ ਦਾ ਚੰਗਾ ਨਹੀਂ ਕਰ ਸਕਦੇ ਤਾਂ ਕਿਸੇ ਦਾ ਮਾੜਾ ਵੀ ਨਹੀਂ ਕਰਨਾ ਸਾਡਾ ਹੱਕ ਬਣਦਾ। ਇਹੀ ਸਾਨੂੰ ਆਮ ਆਦਮੀ ਪਾਰਟੀ ਨੇ ਸਿਖਾਇਆ। ਆਮ ਘਰਾਂ ਦੇ ਮੁੰਡਿਆਂ ਨੂੰ ਇੱਥੋਂ ਤੱਕ ਪਹੁੰਚਣ ਦਾ ਮੌਕਾ ਮਿਲਿਆ ਔਰ ਰਿਕਾਰਡ ਬਣੇ ਹੈ। ਸੋ ਅਸੀਂ ਵੀ ਚਾਹੁੰਦੇ ਹਾਂ ਵੀ ਉਹ ਰਿਕਾਰਡ ਮੇਨਟੇਨ ਰਹਿਣ। ਇਸੇ ਤਰ੍ਹਾਂ ਹੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਲਈ ਵੱਖਰਾ ਵੱਖਰਾ ਕੰਮ ਕਰਦੇ ਰਹੀਏ।
ਜੀ, ਸ਼ੁਕਰੀਆ, ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ, ਮਿਹਰਬਾਨੀ, ਧੰਨਵਾਦ।
Thank you, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਔਰ ਤੁਸੀਂ ਇੱਥੇ ਆਏ ਇਹਦੇ ਲਈ ਤੁਹਾਡਾ ਦੁਬਾਰਾ ਸ਼ੁਕਰੀਆ, ਕਿਉਂਕਿ ਬੜੇ ਟਾਈਮ ਤੋਂ ਤੁਸੀਂ ਕਹਿੰਦੇ ਸੀ ਵੀ ਸਟੂਡੀਓ ਨਹੀਂ ਆਉਂਦੇ, ਮੈਂ ਕਿਹਾ ਚਲੋ ਇਸ ਵਾਰੀ ਤੁਹਾਡਾ ਲਾਂਭਾ ਵੀ ਲਾ ਦਈਏ। ਸੋ thank you, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਮਿਹਰਬਾਨੀ। ਸੋ ਇਹ ਸਨ ਗੋਲਡੀ ਕੰਬੋਜ, ਜਿਨ੍ਹਾਂ ਦੇ ਬਾਰੇ ਕਈ ਦਫਾ ਤੁਸੀਂ ਸਾਡੇ ਪ੍ਰਾਈਮ ਸ਼ੋਅ ਦੇ ਵਿੱਚ ਵੀ ਗੱਲਾਂ ਸੁਣੀਆਂ ਜਾਂ ਹੋਰ ਕਈ ਤਰ੍ਹਾਂ ਦੇ ਬਿਆਨ ਜਿਹੜੇ ਆ ਕਈ ਲੀਡਰਾਂ ਨੇ ਇਲਜ਼ਾਮ ਲਾਏ। ਉਮੀਦ ਹੈ ਕਿ ਉਹ ਜਿਹੜੇ ਸਵਾਲ ਤੁਹਾਡੇ ਜ਼ਿਹਨ ਤੇ ਤੁਹਾਡੇ ਲਬਾਂ ਤੇ ਹੋਣਗੇ, ਉਹਨਾਂ ਨੂੰ ਮੈਂ ਲੈਣ ਦੇ ਲਈ ਕਾਮਯਾਬ ਹੋਇਆ ਹੋਊਂਗਾ। ਦਿਓ ਇਜਾਜ਼ਤ, ਧੰਨਵਾਦ।